ਬੰਡਲ ਦਾ ਬੰਡਲ ਰੇਟ ਲੈਂਦੇ ਹੋ 30 ਰੁਪਏ ਦਾ ਪੀਸ ਹੈ ਜੀ।
ਓਕੇ।
ਯਾਨੀ ਕਿ 15 ਰੁਪਏ ਮੀਟਰ, 30 ਰੁਪਏ ਦਾ ਪੀਸ। ਜੇ ਤੁਸੀਂ ਥਾਨ ਦੇ ਵਿੱਚ ਕਟਵਾਓਗੇ 200 ਰੁਪਏ ਮੀਟਰ ਹੈ ਜੀ।
ਓਕੇ।
ਜੇ ਤੁਸੀਂ ਥਾਨ 'ਚ ਕਟਵਾਓਗੇ 200 ਰੁਪਏ ਮੀਟਰ, ਪਰ ਉਰੇ ਪੀਸਾਂ ਦੇ ਵਿੱਚ 15 ਰੁਪਏ ਮੀਟਰ ਬੈਠਦਾ, 30 ਰੁਪਏ ਦਾ ਪੀਸ ਬੈਠਦਾ।
ਹਾਂਜੀ।
ਮੈਂ ਕਿਹਾ ਪੂਰਾ ਸਿਰੇ ਦੀ ਕੁਆਲਿਟੀਆਂ ਨੇ, ਪੂਰੇ ਟੌਪ ਦੀਆਂ। ਸਿਰਫ ਔਰ ਸਿਰਫ 55 ਰੁਪਏ ਦਾ ਪੀਸ।
ਠੀਕ ਆ ਜੀ।
ਮਾਲ ਬਹੁਤ ਹੈ ਫਿਲਹਾਲ ਦੀ ਘੜੀ ਜੀ।
ਲਓ ਜੀ। ਹਾਂਜੀ।
ਤੋਂ ਲੈ ਕੇ 390 ਤੱਕ ਦੀ ਕੱਟ ਹੋਊਗੀ।
ਠੀਕ ਆ ਜੀ।
ਬਹੁਤ ਸਿਰੇ ਦੀ ਕੁਆਲਿਟੀ ਹੈ ਜੀ, ਬਹੁਤ ਜ਼ਿਆਦਾ।
ਲਓ ਜੀ।
ਇਹਦਾ ਰੇਟ ਮਾਰਕੀਟ 'ਚ 200 ਰੁਪਏ ਮੀਟਰ ਹੈ, 150 ਰੁਪਏ, 200 ਰੁਪਏ ਮੀਟਰ ਹੈ ਜੀ।
ਓਕੇ। ਠੀਕ ਆ ਜੀ।
ਠੀਕ ਹੈ ਜੀ, ਆਪਾਂ ਤੁਹਾਨੂੰ ਇਹ ਪੀਸ ਦੇਣਾ 70 ਰੁਪਏ ਦਾ ਆਹ ਵਾਲੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਦੇਖੋ ਪੂਰਾ ਚੱਲ ਰਿਹਾ ਰੰਗ। ਠੀਕ ਹੈ ਜੀ, ਇਹ ਹੈਗਾ ਸੂਟ 260 ਰੁਪਏ ਦਾ ਜੀ, ਪੂਰਾ 5 ਮੀਟਰ ਦਾ ਸੂਟ ਜੀ।
ਲਓ ਜੀ, 260 ਰੁਪਏ। ਲਓ ਜੀ।
ਆਹ ਦੇਖੋ ਜੀ, ਸ਼ਾਈਨਿੰਗ ਦੇਖੋ ਇਹਦੀ ਕਿੰਨੀ ਜ਼ਬਰਦਸਤ ਹੈ ਇਹਦੀ ਸ਼ਾਈਨਿੰਗ, ਹਨੇਰੇ 'ਚ ਚਾਨਣਾ ਪਾ ਦੂਗੀ, ਇੰਨੀ ਗਾਰੰਟੀ ਹੈ ਜੀ।
ਹਾਂਜੀ ਹਾਂਜੀ। ਸਹੀ ਗੱਲ ਆ ਜੀ।
ਬੱਲਬ ਛੱਡਣ ਦੀ ਲੋੜ ਨਹੀਂ ਪੈਣੀ ਤੁਹਾਨੂੰ ਜੀ, ਇਹਦੀ ਰੋਸ਼ਨੀ ਇੰਨੀ ਹੈ ਕੱਪੜੇ।
ਹਾਂਜੀ ਹਾਂਜੀ। ਜੀ ਹਾਂਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 250 ਰੁਪਏ ਦਾ ਸੂਟ, ਸਿਰਫ ਔਰ ਸਿਰਫ 250 ਰੁਪਏ ਦਾ ਸੂਟ।
ਲਓ ਜੀ, ਸਿਰਫ 250 ਦਾ। ਠੀਕ ਆ ਜੀ।
ਠੀਕ ਹੈ ਜੀ, ਰੰਗ ਇਹਦੇ 'ਚ ਕਲਰ ਬਹੁਤ ਮਿਲ ਜਾਣ ਪਈਆਂ ਨੇ।
ਠੀਕ ਆ ਜੀ। Okay okay.
ਹਾਂਜੀ, ਚਨੂਨ ਦਾ ਦੁਪੱਟਾ ਲੈਣਾ ਹੋਊਗਾ ਉਹ ਵੀ ਮਿਲ ਜੂਗਾ ਵਾਈਟ 'ਚ, 175 ਰੁਪਏ ਦਾ ਦੁਪੱਟਾ ਜੀ, 175 ਰੁਪਏ ਦਾ ਦੁਪੱਟਾ।
ਠੀਕ ਆ ਜੀ। ਲਓ ਜੀ, 175 ਰੁਪਏ ਦਾ।
ਇਹਦਾ ਥਾਨ ਹੁਣ ਮੈਨੂੰ ਲੱਭ ਨਹੀਂ ਰਿਹਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮੰਡੀ ਅਹਿਮਦਗੜ੍ਹ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੱਟ ਪੀਸਾਂ ਦੀ ਨਾ ਸਭ ਤੋਂ ਵੱਡੀ ਦੁਕਾਨ ਦਿਖਾਵਾਂਗੇ, ਜਿੱਥੋਂ ਤੁਹਾਨੂੰ ਕੱਟ ਪੀਸ ਮਤਲਬ ਇੰਨੇ ਕੁ ਜ਼ਿਆਦਾ ਮਿਲ ਜਾਣਗੇ ਜਿੰਨੀ ਤੁਸੀਂ ਮਰਜ਼ੀ ਜਿਹੜੀ ਕੁਆਂਟੀਟੀ ਉਹ ਲੈ ਸਕਦੇ ਹੋ, ਤੇ ਬਾਕੀ ਰੇਟ ਵੀ ਮਾਰਕੀਟ ਨਾਲੋਂ ਬਹੁਤ ਘੱਟ ਹੋਣਗੇ। ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੋ। ਸੋ ਚੱਲਦੇ ਹਾਂ ਆਪਾਂ ਤੁਹਾਨੂੰ ਦੁਕਾਨ ਤੇ ਲੈ ਕੇ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਕੱਟ ਪੀਸਾਂ ਦੀ ਉਹ ਦਿਖਾਉਂਦੇ ਹਾਂ।
ਤੁਸੀਂ ਪਹੁੰਚਣਾ ਜੀ ਮੰਡੀ ਅਹਿਮਦਗੜ੍ਹ, ਧੂਲਕੋਟ ਚੌਂਕ, ਸਪਾਰ ਰੋਡ ਤੇ। ਇੱਧਰ ਸਪਾਰ ਦਾ ਮੇਲਾ ਲੱਗਦਾ, ਸਪਾਰ ਰੋਡ ਰਹਿ ਗਿਆ ਤੇ ਇੱਧਰ ਜੀ Anam cloth house wholesale and retail ਮਲੇਰਕੋਟਲੇ ਵਾਲੇ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਵੀਡੀਓ ਐਂਡ ਤੱਕ ਬਾਅਦ ਜ਼ਰੂਰ ਕਰਿਓ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ ਬਾਈ ਜੀ, ਬਹੁਤ ਵਧੀਆ।
ਹਾਂਜੀ।
ਅੱਜ ਆਪਾਂ ਤੁਹਾਡੇ ਲਈ ਐਸੀ ਆਈਟਮ ਲੈ ਕੇ ਆਏ ਜੀ ਜੋ ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਮਿਲੀ।
ਓਕੇ।
ਤੁਸੀਂ ਬਹੁਤ YouTube ਤੇ ਵੀਡੀਓ ਦੇਖੀਆਂ ਹੋਣਗੀਆਂ ਬਹੁਤ ਜ਼ਿਆਦਾ, ਪਰ ਕੋਈ ਵੀ ਕੱਟ ਪੀਸ ਨਹੀਂ ਪਾ ਰਿਹਾ ਇਸ ਸਮੇਂ।
ਠੀਕ ਆ। ਹਾਂਜੀ। ਹੂੰ।
ਠੀਕ ਹੈ ਜੀ, ਆਪਾਂ ਕੱਟ ਪੀਸ ਵੀ ਰਾਈਟ ਕੱਟ ਲੈ ਕੇ ਆਉਣੇ ਆ।
ਠੀਕ ਆ। ਓਕੇ।
ਜਿਵੇਂ ਹੁਣ ਆਹ 2 ਮੀਟਰ ਦੀ ਕੱਟ ਹੈ ਜੀ, ਠੀਕ ਹੈ ਜੀ, ਕੁੜਤੀ ਦੀ ਬਣ ਜਾਂਦੀ ਇਹਦੀ 2 ਮੀਟਰ ਦੀ।
ਹਾਂਜੀ। ਓਕੇ।
ਠੀਕ ਹੈ, ਨਾਲ ਦੀ ਨਾਲ ਇਹਦੇ 'ਚ ਟੱਚਿੰਗ ਦਾ ਮਾਲ ਬਹੁਤ ਹੁੰਦਾ, ਇੱਕ ਨਾਲ ਦੇ ਇੱਕ ਪੀਸ ਇਹਦੇ 'ਚ ਜ਼ਿਆਦਾਤਰ ਐ ਹੁੰਦਾ ਹੀ ਹੈ ਵੀ ਇੱਕ ਨਾਲ ਦਾ ਇੱਕ ਪੀਸ ਮਿਲਦਾ ਹੁੰਦਾ।
ਓਕੇ।
ਠੀਕ ਹੈ ਜੀ, ਯਾਨੀ ਕਿ ਸੂਟ ਵੀ ਬਣਾ ਸਕਦੇ ਹੋ। ਰੇਟ ਆਪਾਂ ਤੁਹਾਡੇ ਲਈ ਐਸਾ ਲੈ ਕੇ ਆਏ, ਦੇਣਾ ਬੰਡਲ ਦਾ ਬੰਡਲ ਹੈ ਜੀ, ਹੋਲਸੇਲ ਵੀਡੀਓ ਹੈ।
ਠੀਕ ਆ ਜੀ। ਓਕੇ।
ਜਿਹਨੇ ਸਿੰਗਲ ਪੀਸ ਲੈਣਾ ਉਹਨੂੰ ਵੀ ਮਿਲੂ, ਪਰ ਉਹਦਾ ਰੇਟ ਮਹਿੰਗਾ ਹੋਊਗਾ।
ਠੀਕ ਆ ਜੀ।
ਠੀਕ ਹੈ ਜੀ, ਇਹ ਸਿੰਗਲ ਪੀਸ ਹੈਗਾ, ਮਤਲਬ ਜਿਵੇਂ ਬੰਡਲ ਦਾ ਬੰਡਲ ਰੇਟ ਲੈਂਦੇ ਹੋ 30 ਰੁਪਏ ਦਾ ਪੀਸ ਹੈ ਜੀ, ਯਾਨੀ ਕਿ 15 ਰੁਪਏ ਮੀਟਰ, 30 ਰੁਪਏ ਦਾ ਪੀਸ।
ਓਕੇ।
ਓਕੇ।
ਜੇ ਤੁਸੀਂ ਰੁਮਾਲ ਵੀ ਲੈਣ ਜਾਂਦੇ ਹੋ, ਉਹ ਵੀ 50 ਰੁਪਏ ਦਾ ਦਿੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਇਹ 2 ਮੀਟਰ ਦੀ ਕੁੜਤੀ ਹੈ ਜਿਹੜੀ ਕਿ 30 ਰੁਪਏ ਦੀ ਦਿੰਨੇ ਆਪਾਂ, ਹੋਲਸੇਲ ਰੇਟ, ਪਰ ਦਵਾਂਗੇ ਬੰਡਲ ਦਾ ਬੰਡਲ ਜੀ।
ਠੀਕ ਆ ਜੀ। ਠੀਕ ਆ ਜੀ। ਮੰਨ ਲਓ ਕਿ 30 ਰੁਪਏ ਦਾ ਹੋਊਗਾ, ਪਰ ਪੂਰਾ ਬੰਡਲ ਲੈਣਾ ਪੈਣਾ ਇਹ।
ਆਹ ਦੇਖੋ ਜੀ, ਪੂਰਾ ਬੰਡਲ ਲੈਣਾ ਪਊਗਾ ਜੀ, ਗੱਲ ਇਹ ਸਮਝ ਲਓ ਪੂਰਾ, ਯਾਨੀ ਕਿ ਇਹ ਕੁੜਤੀ ਹੈ 2 ਮੀਟਰ ਦੀ, ਠੀਕ ਹੈ ਜੀ, 30 ਰੁਪਏ ਦੀ ਹੈ।
ਠੀਕ ਆ ਜੀ। ਠੀਕ ਆ, ਠੀਕ ਆ ਜੀ।
ਇਹ ਜਿਹੜੀਆਂ ਸਾਡੀਆਂ ਭੈਣਾਂ ਬੁਟੀਕ ਲਈ ਨੇ ਜਾਂ ਕੰਮ ਵਰਕ ਕਰਵਾਉਂਦੀਆਂ ਨੇ, ਉਹਨਾਂ ਲਈ ਕਢਾਈ ਲਈ ਬਹੁਤ ਜ਼ਬਰਦਸਤ ਹੈ।
ਓਕੇ। ਹਾਂਜੀ ਹਾਂਜੀ। ਓਕੇ।
ਜਿਵੇਂ ਉਹਨਾਂ ਨੇ ਇੱਕ ਨਾਲ ਦਾ ਇੱਕ ਪੀਸ ਮਿਲਾ ਲਿਆ, ਠੀਕ ਹੈ ਜੀ, ਸੂਟ ਬਣ ਜਾਊਗਾ ਉਹਨਾਂ ਦਾ।
ਹਾਂਜੀ ਹਾਂਜੀ।
ਆਹ ਦੇਖੋ, ਜਿਵੇਂ ਕਿ ਆਹ ਦੇਖੋ, ਆਹ ਦੋ ਪੀਸ, ਦੋ ਸ਼ਰਟਾਂ, ਠੀਕ ਹੈ, ਸੂਟ ਬਣ ਗਿਆ, ਸ਼ਰਟਾਂ ਬਣ ਗਿਆ, ਯਾਨੀ ਕਿ ਤਿੰਨ ਪੀਸਾਂ ਲਾ ਲਓ ਫੇਰ ਵੀ 90 ਰੁਪਏ ਦਾ ਸੂਟ ਰਹਿ ਗਿਆ, ਠੀਕ ਹੈ।
ਹੂੰ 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 ਹੂੰ। 90 ਰੁਪਏ ਦਾ ਬਣਦਾ, ਹਾਂਜੀ।
ਜੇ 6 ਮੀਟਰ ਵੀ ਲਾ ਲਓ ਆਪਾਂ, 2 ਮੀਟਰ ਦੀ ਕੱਟ ਹੈ, 6 ਮੀਟਰ ਦਾ ਪੀਸ 90 ਰੁਪਏ ਦਾ ਸੂਟ ਬੈਠ ਗਿਆ, ਠੀਕ ਹੈ ਜੀ, ਇੱਕ ਪੀਸ 30 ਰੁਪਏ ਦਾ ਬੈਠ ਗਿਆ।
ਹਾਂਜੀ ਹਾਂਜੀ। ਠੀਕ ਆ, ਠੀਕ ਆ ਜੀ।
ਔਰ ਰੇਟ ਦੀ ਪੂਰੇ ਵਰਲਡ ਦੀ ਮੇਰੀ ਚੈਲੰਜ ਨਾਲ ਗਰੰਟੀ ਹੈ।
ਠੀਕ ਠੀਕ ਆ।
ਅਨਮ ਕਲਾਥ ਹਾਊਸ ਵਾਲਿਆਂ ਦੀ ਦੁਕਾਨ ਮੰਡੀ ਅਹਿਮਦਗੜ੍ਹ ਜੀ, ਮਲੇਰਕੋਟਲਾ ਲੁਧਿਆਣਾ ਦੇ ਬਿਲਕੁਲ ਸੈਂਟਰ ਦੇ ਵਿੱਚ।
ਠੀਕ ਆ ਜੀ। ਹਾਂਜੀ
ਜੇ ਮੇਰੇ ਰੇਟ ਕਿਸੇ ਨੇ ਦੇਤਾ ਜੀ, ਕ੍ਰਸ਼ ਸ਼ਿਮਰ, ਜਿੰਮੀ ਚੂ, ਸ਼ੀਸ਼ਾ ਸਿਲਕ, ਸਪੇਸ ਸਿਲਕ, ਠੀਕ ਹੈ ਜੀ, ਹਰ ਤਰ੍ਹਾਂ ਦੀ ਕੁਆਲਿਟੀ ਵਰਕ ਲਈ ਪਲੇਨ 'ਚ ਤੁਹਾਨੂੰ ਅਸੀਂ ਦਵਾਂਗੇ ਬੁਟੀਕ ਲਈ, ਦੁਕਾਨ ਲਈ।
ਹਾਂਜੀ ਹਾਂਜੀ। ਓਕੇ।
ਰੇਟ ਦਾ ਪੂਰੇ ਵਰਲਡ ਦਾ ਰੇਟ ਦਾ ਚੈਲੰਜ ਨਾਲ ਗਰੰਟੀ, 30 ਰੁਪਏ ਦਾ ਪੀਸ ਆ। ਦੇਖੋ ਜੀ, ਮਾਲ ਪੂਰੀ ਨਿਗਾਹ ਮਰਵਾ ਲਓ ਜੀ, ਮਾਲ ਪੂਰਾ ਆ ਚੁੱਕਿਆ।
ਲਓ ਵੀ। ਹਾਂਜੀ ਹਾਂਜੀ।
ਆਹ ਦੇਖੋ ਜੀ, ਇਸ ਸਮੇਂ ਦੀ ਸਭ ਤੋਂ ਆਈਟਮ ਕੁਆਲਿਟੀ ਬਹੁਤ ਜ਼ਿਆਦਾ ਚੱਲ ਰਹੀ ਹੈ, ਸ਼ੀਸ਼ਾ ਸਿਲਕ ਕਹਿੰਦੇ ਨੇ ਇਹਨੂੰ, ਬਹੁਤ ਜ਼ਿਆਦਾ ਆਈਟਮ ਚੱਲ ਰਹੀ ਹੈ ਇਹ, ਬਹੁਤ ਜ਼ਿਆਦਾ, ਠੀਕ ਹੈ ਜੀ, ਇਹਦੀ ਡਿਮਾਂਡ ਬਹੁਤ ਹੈ।
ਓਕੇ। ਓਕੇ।
ਸਿਰਫ ਇਹ ਕੱਪੜਾ ਜੇ ਤੁਸੀਂ ਥਾਨ ਦੇ ਵਿੱਚ ਕਟਵਾਓਗੇ 200 ਰੁਪਏ ਮੀਟਰ ਹੈ ਜੀ, ਜੇ ਤੁਸੀਂ ਥਾਨ 'ਚ ਕਟਵਾਓਗੇ 200 ਰੁਪਏ ਮੀਟਰ, ਪਰ ਉਰੇ ਪੀਸਾਂ ਦੇ ਵਿੱਚ 15 ਰੁਪਏ ਮੀਟਰ ਬੈਠਦਾ, 30 ਰੁਪਏ ਦਾ ਪੀਸ ਬੈਠਦਾ, ਪਰ ਲੈਣਾ ਪੂਰੇ ਦਾ ਪੂਰਾ ਬੰਡਲ ਪਊ।
ਹਾਂਜੀ। ਓਕੇ। ਹਾਂਜੀ। ਠੀਕ ਆ ਜੀ।
ਜੇ ਕਿਸੇ ਨੇ ਛਾਂਟ ਕੇ ਲੈਣੇ ਨੇ ਸਿੰਗਲ ਦਾ ਸਿੰਗਲ ਪੀਸ, ਉਹਦੇ ਲਈ ਹੈਗਾ ਇਹ 70 ਰੁਪਏ ਦਾ, ਕਿਉਂਕਿ ਕਈ 70 30 ਰੁਪਏ ਦਾ ਹੀ ਪਤਾ ਉਹ ਰੀਜ਼ਨ ਕੀ ਹੈ ਜਿਹਨਾਂ ਨੂੰ 70 ਰੁਪਏ ਦਾ, ਉਹ ਕਹਿਣਗੇ ਵੀਰੇ ਸਾਨੂੰ ਤਾਂ ਛਾਂਟ ਛਾਂਟ ਕੇ ਚਾਹੀਦਾ, ਕਿਉਂਕਿ ਤੁਹਾਨੂੰ ਵੀ ਪਤਾ ਜੇ ਛਾਂਟ ਕੇ ਦਵਾਂਗੇ ਸਾਰਾ ਬੰਡਲ ਖਰਾਬ ਹੁੰਦਾ ਜੀ, ਠੀਕ ਹੈ ਜੀ।
ਓਕੇ। ਠੀਕ ਆ, ਮਤਲਬ ਜੇ ਕਹਿੰਦੇ ਸਿੰਗਲ ਲੈਣਾ ਤਾਂ 70 ਰੁਪਏ ਦਾ, ਜੇ ਬੰਡਲ ਲਊਗਾ ਉਹਦੇ 30 ਰੁਪਏ ਦਾ। ਲਓ ਵੀ। ਹਾਂਜੀ। ਓਕੇ ਓਕੇ। ਹਾਂਜੀ। ਸਹੀ ਗੱਲ ਆ ਜੀ।
ਇਸ ਕਰਕੇ ਇਹ 30 ਰੁਪਏ ਦਾ ਪੀਸ ਹੈ, ਮਾਲ ਬਹੁਤ ਜ਼ਿਆਦਾ ਲੱਗਿਆ। ਇਹ ਜਿੰਨੀਆਂ ਵੀ ਕੁਆਲਿਟੀਆਂ ਨੇ ਸਾਰੀਆਂ 100, 150, 200 ਰੁਪਏ ਮੀਟਰ ਵਾਲੀਆਂ ਕੁਆਲਿਟੀ ਨੇ।
ਠੀਕ ਆ। ਹਾਂਜੀ।
ਆਹ ਦੇਖੋ ਜੀ, ਬਹੁਤ ਜ਼ਿਆਦਾ ਚੱਲ ਰਿਹਾ ਬਨਾਰਸੀ ਟਿਸ਼ੂ, ਬਹੁਤ ਜ਼ਿਆਦਾ ਕ੍ਰਸ਼ ਟਿਸ਼ੂ, ਬਨਾਰਸੀ ਟਿਸ਼ੂ, ਬਹੁਤ ਜਿਹੜੀਆਂ ਵੀ ਆਈਟਮਾਂ ਨੇ ਨਾ ਇਹਦੇ ਵਿੱਚ 100 ਰੁਪਏ ਮੀਟਰ ਪਲੱਸ ਰੇਟ ਹੈ, ਕੋਈ 150, ਕੋਈ 200, ਇਹ ਰੇਟ ਨੇ, ਠੀਕ ਹੈ।
ਠੀਕ ਆ ਜੀ। ਠੀਕ ਹੈ। ਓਕੇ।
ਰੇਟ ਦੀ ਚੈਲੰਜ ਨਾਲ ਗਰੰਟੀ। ਪਰ ਇਹ ਮੇਰੀ ਇੱਕ ਰਿਕੁਐਸਟ ਹੋਰ ਹੈ, ਬੇਨਤੀ ਹੈ, ਠੀਕ ਹੈ ਜੀ।
ਓਕੇ। ਹਾਂਜੀ
ਕਈ ਕਸਟਮਰ ਦੇਖੋ ਅੱਜ ਇਹ ਮੇਲੇ ਮਾਲ ਹੈਗਾ, ਠੀਕ ਹੈ ਜੀ, ਸਾਰਾ ਪਿਆ ਅੱਜ ਦੀ ਡੇਟ 'ਚ ਸਾਰਾ ਮਾਲ ਮਿਲੇ ਪਿਆ।
ਹਾਂਜੀ ਹਾਂਜੀ ਹਾਂਜੀ।
ਕੋਈ ਇਹ ਵੀਡੀਓ ਨੂੰ ਮਹੀਨੇ ਬਾਅਦ ਦੇਖਦਾ ਜਾਂ 25 ਦਿਨਾਂ ਬਾਅਦ ਦੇਖਦਾ ਜਾਂ 10 ਦਿਨਾਂ ਬਾਅਦ ਦੇਖਦਾ, ਮਾਲ ਸੇਲ ਹੋ ਜਾਂਦਾ ਜੀ ਨਾ, ਉਹ 'ਚ ਸਾਡਾ ਕੋਈ ਕਸੂਰ ਨਹੀਂ, ਕਿਉਂਕਿ ਮਾਲ ਆਉਂਦਾ ਹੀ ਵਿਕਣ ਵਾਸਤੇ ਹੈ, ਕਿਉਂਕਿ ਇਹਨੇ ਇੱਕ ਨਾ ਇੱਕ ਦਿਨ ਤਾਂ ਖਤਮ ਹੋਣਾ ਹੀ ਹੈ।
ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਆ ਜੀ।
ਉਹ ਕਹਿਣਗੇ ਵੀਰੇ ਅਸੀਂ ਤਾਂ ਤੁਹਾਡੀ ਵੀਡੀਓ ਕੱਲ੍ਹ ਦੇਖੀ ਹੈ, ਉਹਨਾਂ ਨੇ ਵੀਡੀਓ ਬੇਸ਼ੱਕ ਦੀ ਕੱਲ੍ਹ ਦੇਖੀ ਹੁੰਦੀ ਹੈ, ਪਰ ਇੱਕ ਵਾਰ ਸਰਚ ਕਰ ਲਿਆ ਕਰਨ ਵੀ ਕਿੰਨਾ ਚਿਰ ਪਹਿਲਾਂ ਦੀ ਵੀਡੀਓ ਪਾਈ ਹੋਈ ਹੈ, ਠੀਕ ਹੈ, ਜਾਂ ਫੋਨ ਕਰਕੇ ਪੁੱਛ ਲਿਆ ਕਰਨ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਵੀ ਆਹ ਤੁਹਾਡੇ ਕੋਲ ਸਟਾਕ 'ਚ ਹੈਗਾ ਨਾ?
ਹਾਂਜੀ, ਸਟਾਕ 'ਚ ਹੈਗਾ ਕਿ ਨਹੀਂ। ਕਈ ਵਾਰ ਮਾਲ ਸੇਲ ਹੋ ਜਾਂਦਾ, ਪਿੱਛੋਂ ਦੀ ਕਮੀ ਨਹੀਂ ਵੀ ਮਿਲਦਾ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਮਾਲ ਹੈਗਾ ਤਾਂ ਠੀਕ ਹੈ, ਕਈ ਵਾਰ ਨਹੀਂ ਵੀ ਹੁੰਦਾ। ਇਸ ਕਰਕੇ ਰਿਕੁਐਸਟ ਇਹ ਹੈ, ਜਦ ਤੱਕ ਮਾਲ ਹੈ ਜਦ ਤੱਕ ਸੇਲ ਹੈ, ਠੀਕ ਹੈ।
ਠੀਕ ਆ ਜੀ। ਓਕੇ।
ਹੋਲਸੇਲ ਰੇਟ ਹੈ, ਠੀਕ ਹੈ।
ਓਕੇ।
ਰੇਟ ਦੀ ਚੈਲੰਜ ਨਾਲ ਗਾਰੰਟੀ, 2 ਮੀਟਰ ਦੀ ਕੁਆਲਿਟੀ ਹੋਊਗੀ, ਪੂਰੇ ਵਰਲਡ ਦੀ ਮੇਰੀ ਰੇਟ ਦੀ ਪੂਰੀ ਗਾਰੰਟੀ, 30 ਰੁਪਏ ਦਾ ਪੀਸ 2 ਮੀਟਰ ਦਾ ਕੋਈ ਨਹੀਂ ਦੇ ਸਕਦਾ, ਮੇਰੀ ਚੈਲੰਜ ਹੈ ਜੀ ਇਸ ਗੱਲ।
ਠੀਕ ਆ ਜੀ। ਹਾਂਜੀ ਹਾਂਜੀ।
ਤੇ ਇੱਕ ਕੁਆਲਿਟੀ ਆਪਾਂ ਤੁਹਾਡੇ ਲਈ ਹੋਰ ਲੈ ਕੇ ਆਏ ਜੀ, ਆਹ ਦੇਖੋ ਜੀ, ਇਹਨੂੰ ਆਪਾਂ ਕਹਾਂਗੇ 2.5 ਤੋਂ ਲੈ ਕੇ 3.90 ਤੱਕ ਦੀ ਕੱਟ ਜੀ।
ਲਓ ਜੀ। ਠੀਕ ਆ ਜੀ।
2.5 ਤੋਂ ਲੈ ਕੇ 3.90 ਤੱਕ ਦੀ ਕੱਟ, ਯਾਨੀ ਕਿ ਇਹ ਮੰਨ ਲਓ ਤੁਸੀਂ 2.5 ਵੀ ਹੋਊਗਾ, 3 ਵੀ ਹੋਊਗਾ, 3.25 ਵੀ ਹੋਊਗਾ, 2.75 ਵੀ ਹੋਊਗਾ, 3.75 ਤੱਕ, 3.90 ਤੱਕ ਨਿਕਲੂਗਾ।
390। ਹਾਂਜੀ। ਠੀਕ ਹੈ। ਠੀਕ ਆ ਜੀ।
ਠੀਕ ਹੈ ਜੀ। ਜਿਵੇਂ ਸਪੋਜ਼ ਕਰੋ ਇਹਦੇ 'ਚ ਜ਼ਿਆਦਾਤਰ ਮਾਲ ਟੱਚਿੰਗ ਦਾ ਹੀ ਹੋਊਗਾ।
ਹਾਂਜੀ।
ਜਿਵੇਂ ਹੁਣ ਆਹ ਸੂਟ ਮਿਲ ਗਿਆ ਤੁਹਾਡਾ ਜੀ, ਸਿਰਫ ਔਰ ਸਿਰਫ 55 ਰੁਪਏ ਦਾ ਪੀਸ ਹੈ, ਸਿੰਗਲ ਪੀਸ, ਬੰਡਲ ਦਾ ਬੰਡਲ ਰੇਟ ਦੱਸ ਰਿਹਾ, ਹੋਲਸੇਲ ਪ੍ਰਾਈਸ ਨੇ।
ਓਕੇ। ਓਕੇ। ਠੀਕ ਆ ਜੀ।
ਠੀਕ ਹੈ ਜੀ, 55 ਰੁਪਏ ਦਾ ਪੀਸ ਹੈ, 110 ਰੁਪਏ ਦਾ ਤੁਹਾਨੂੰ ਸੂਟ ਬੈਠਿਆ ਜੀ।
ਠੀਕ ਆ ਜੀ। ਲਓ ਜੀ, 110 ਰੁਪਏ ਦਾ।
110 ਰੁਪਏ ਦਾ ਤੁਹਾਨੂੰ ਸੂਟ ਬੈਠਿਆ, ਹੋਲਸੇਲ ਦੇ ਰੇਟ ਨੇ।
ਹੂੰ।
ਕਈ ਕਹਿੰਦੇ ਨੇ ਵੀਰੇ ਤੁਸੀਂ ਸਿੰਗਲ ਪੀਸ ਤਾਂ ਦਿੰਦੇ ਨਹੀਂ, ਅਸੀਂ ਬੇਸ਼ੱਕ ਕਈ ਕਮੈਂਟ ਵੀ ਕਰਦੇ ਨੇ, ਬਹੁਤ ਮਾੜੇ ਕਮੈਂਟ ਵੀ ਕਰਦੇ ਨੇ।
ਹਾਂਜੀ ਹਾਂਜੀ। ਹਾਂਜੀ
ਜਿਨ੍ਹਾਂ ਨੂੰ ਚੀਜ਼ ਮਿਲ ਗਈ ਵਧੀਆ, ਉਹ ਵਧੀਆ ਕਮੈਂਟ ਕਰਦਾ, ਜਿਹਨੂੰ ਨਹੀਂ ਦਿੰਦੇ ਉਹ ਗੱਲ ਨੂੰ ਸਮਝ ਨਹੀਂ ਰਹੇ ਸਾਡੀ।
ਹਾਂਜੀ।
ਕਈ ਕਹਿੰਦੇ ਨੇ ਸਿੰਗਲ ਪੀਸ ਦਿੰਦੇ ਨਹੀਂ, ਇਹ ਕਿਉਂਕਿ ਸਿੰਗਲ ਵੀਡੀਓ ਹੀ ਨਹੀਂ ਹੈਗੀ ਸਿੰਗਲ ਪੀਸ ਦੀ।
ਹਾਂਜੀ
ਸਿੰਗਲ ਪੀਸ ਲੈਣਾ ਤਾਂ 100 ਰੁਪਏ ਦਾ, ਠੀਕ ਹੈ ਜੀ, ਧਿਆਨ ਨਾਲ ਗੱਲ ਸੁਣ ਲਿਓ, ਸਿੰਗਲ ਪੀਸ ਲੈਣਾ ਤਾਂ 100 ਰੁਪਏ ਦਾ, ਪਰ ਸਾਡਾ ਕੰਮ ਹੈਗਾ ਹੋਲਸੇਲ ਦੇ ਵਿੱਚ ਵੇਚਣ ਦਾ, ਠੀਕ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਕਈ ਕਹਿੰਦੇ ਨੇ ਅਸੀਂ ਦੁਕਾਨ ਤੇ ਗਏ, ਸਾਨੂੰ ਦਿੱਤਾ ਨਹੀਂ, ਮਿਲਿਆ ਨਹੀਂ, ਇਹ ਨਹੀਂ।
ਹਾਂਜੀ ਹਾਂਜੀ।
ਹਰ ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਇਨਸਾਨ ਨੂੰ ਇਹ ਚੀਜ਼ ਪਸੰਦ ਹੋ, ਕਈਆਂ ਨੂੰ ਪਸੰਦ ਆਉਂਦੀ ਹੈ, ਕਈਆਂ ਨੂੰ ਨਹੀਂ ਵੀ ਪਸੰਦ ਆਉਂਦੀ, ਪਰ ਕੁਆਲਿਟੀ ਸਾਨੂੰ ਇੰਨਾ ਪਤਾ ਵੀ ਇਹ ਪੂਰੇ ਸਿਰੇ ਦੀ ਕੁਆਲਿਟੀ ਹੈ ਜਿਹੜੀ 200 ਰੁਪਏ ਮੀਟਰ ਚੱਲਦੀ ਹੈ, ਠੀਕ ਹੈ, ਜਿਹੜੀ ਇਸ ਸਮੇਂ ਦੀ ਕੁਆਲਿਟੀ ਚੱਲ ਰਹੀ ਹੈ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ
ਹੁਣ ਜਿਹਨੂੰ ਮਿਲ ਗਈ ਉਹਦਾ ਕਹਿੰਦਾ ਵਧੀਆ, ਜਿਹਨੂੰ ਨਹੀਂ ਮਿਲੀ ਉਹ ਕਹਿੰਦਾ ਜੀ ਲੈ ਜੀ ਸਾਨੂੰ ਤਾਂ ਅਟੈਂਡ ਨਹੀਂ ਕੀਤਾ ਇਹਨਾਂ ਨੇ, ਐ ਨਹੀਂ ਕੀਤਾ, ਠੀਕ ਹੈ ਜੀ।
ਹਾਂਜੀ ਹਾਂਜੀ। ਸਹੀ ਗੱਲ ਆ ਜੀ।
ਪਰ ਸਾਡੀ ਰਿਕੁਐਸਟ ਹੈ, ਹੱਥ ਜੋੜ ਕੇ ਬੇਨਤੀ ਹੈ, ਸਾਡੀ ਵੀਡੀਓ ਨੂੰ ਧਿਆਨ ਨਾਲ ਕੰਨਾਂ ਨਾਲ ਸੁਣ ਲਿਆ ਕਰੋ। ਅਸੀਂ ਹੋਲਸੇਲ ਰੇਟ ਦੱਸ ਰਹੇ ਹਾਂ, ਸਿੰਗਲ ਪੀਸ ਨਹੀਂ ਦੱਸ ਰਹੇ, ਬੰਡਲ ਦਾ ਬੰਡਲ ਦਾ ਰੇਟ ਦੱਸ ਰਹੇ ਹਾਂ, ਗੱਲ ਧਿਆਨ ਨਾਲ ਸੁਣ ਲਓ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਅੱਗੇ ਤੁਹਾਡੀ ਮਰਜ਼ੀ ਹੈ ਸਮਝਣਾ ਨਾ ਸਮਝਣਾ ਜੀ।
ਹਾਂਜੀ।
ਆਹ ਦੇਖੋ 55 ਰੁਪਏ ਦਾ ਪੀਸ, 110 ਰੁਪਏ ਦਾ ਸੂਟ, ਬੰਡਲ ਦਾ ਬੰਡਲ ਮਿਲੂਗਾ, ਕੱਪੜਾ ਪੂਰਾ ਸਿਰੇ ਦਾ ਜੀ, ਠੀਕ ਹੈ ਜੀ, ਕੱਪੜਾ ਪੂਰਾ ਸਿਰੇ ਦਾ, ਮਾਲ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਉਨਾ ਮਾਲ ਮਿਲ ਜੂਗਾ ਜੀ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ।
ਆਹ ਦੇਖੋ,
ਲਓ ਵੀ।
ਮੈਂ ਕਿਹਾ ਪੂਰਾ ਸਿਰੇ ਦੀ ਕੁਆਲਿਟੀਆਂ ਨੇ, ਪੂਰੇ ਟੌਪ ਦੀਆਂ, ਸਿਰਫ ਔਰ ਸਿਰਫ 55 ਰੁਪਏ ਦਾ ਪੀਸ, ਮਾਲ ਬਹੁਤ ਹੈ ਫਿਲਹਾਲ ਦੀ ਘੜੀ ਜੀ, ਪਰ ਵਿਕਦੇ ਦਾ ਪਤਾ ਨਹੀਂ ਲੱਗਦਾ ਕਦ ਵਿਕ ਗਿਆ ਜੀ।
ਠੀਕ ਆ ਜੀ। ਲਓ ਜੀ। ਹਾਂਜੀ।
ਤੁਹਾਨੂੰ ਮੈਂ ਪਹਿਲਾਂ ਦੱਸਦਾ, ਤੁਸੀਂ ਕਹੋਗੇ ਵੀ ਤੁਸੀਂ ਤਾਂ ਵੀਡੀਓ 'ਚ ਕਿਹਾ ਸੀ ਮਾਲ ਬਹੁਤ ਹੈ, ਅਸੀਂ ਕਹਿੰਦੇ ਹਾਂ ਮਾਲ ਬਹੁਤ ਹੈ, 50-50 ਪਾਰਸਲ ਡੇਲੀ ਉਤਰਦੇ ਨੇ, ਪਰ ਕਰੀਏ ਕੀ ਵੀ ਨਾਲ ਦੀ ਨਾਲ ਵਿਕ ਜਾਂਦਾ ਜੀ।
ਸਹੀ ਗੱਲ ਆ ਜੀ। ਉਹ ਹਾਂਜੀ ਹਾਂਜੀ। ਹਾਂਜੀ ਹਾਂਜੀ। ਵਿਕ ਜਾਂਦਾ ਜੀ ਨਾਲ ਦੀ ਨਾਲ।
ਹਜੇ ਵੀਡੀਓ ਵੀ ਨਹੀਂ ਪਾਈ ਫਿਰ ਵੀ ਬਹੁਤ ਹੱਦ ਤੱਕ ਮਾਲ ਵਿਕ ਗਿਆ ਜੀ, ਹਜੇ ਕੋਈ ਵੀਡੀਓ ਨਹੀਂ ਪਾਈ ਸੀ, ਸਾਨੂੰ ਜਦੀ ਕਸਟਮਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਵੀਰੇ ਮੇਰੇ 500 ਪੀਸ ਕਰ ਦਿਓ, ਮੇਰਾ 300 ਪੀਸ ਕਰ ਦਿਓ, ਮੇਰਾ ਅੱਧੇ ਨਾਲੋਂ ਵੱਧ ਮਾਲ ਵਿਕ ਗਿਆ, ਮਤਲਬ ਇਹ ਸਮਝ ਲਓ ਤੁਸੀਂ, ਠੀਕ ਹੈ ਜੀ, ਮੈਂ ਅੱਧੇ ਨਾਲੋਂ ਵੱਧ ਮਾਲ ਵਿਕ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ। ਸਹੀ ਗੱਲ ਆ ਜੀ। ਹਾਂਜੀ। ਓਕੇ ਓਕੇ। ਓਕੇ ਓਕੇ। ਹਾਂਜੀ।
ਤੇ ਇਹ ਹੈਗਾ 55 ਰੁਪਏ ਦਾ ਪੀਸ।
ਠੀਕ ਆ ਜੀ।
ਇੱਕ ਕੁਆਲਿਟੀ ਹੋਰ ਮਾਰਕੀਟ 'ਚ ਬਹੁਤ ਚੱਲ ਰਹੀ ਹੈ ਜੀ, ਠੀਕ ਹੈ ਜੀ, ਮਾਰਕੀਟ 'ਚ ਕੁਆਲਿਟੀ ਚੱਲ ਰਹੀ ਹੈ ਫੈਂਡੀ ਸਿਲਕ ਜੀ, ਇਹਨੂੰ ਫੈਂਡੀ ਵੀ ਕਹਿੰਦੇ ਨੇ, ਕੋਈ ਸ਼ੀਸ਼ਾ ਸਿਲਕ ਵੀ ਕਹਿੰਦੇ ਨੇ, ਠੀਕ ਹੈ ਜੀ।
ਹਾਂਜੀ। ਓਕੇ। ਓਕੇ।
ਇਹ ਬਹੁਤ ਜ਼ਿਆਦਾ ਕੁਆਲਿਟੀ ਚੱਲ ਰਹੀ ਹੈ ਜੀ, ਠੀਕ ਹੈ ਜੀ।
ਹਾਂਜੀ।
ਆਹ ਦੇਖੋ ਬਹੁਤ ਜ਼ਿਆਦਾ ਕੁਆਲਿਟੀ, ਬਹੁਤ ਟੌਪ ਦੀ ਕੁਆਲਿਟੀ ਹੈ। ਇਹ ਵੀ 2.5 ਤੋਂ ਲੈ ਕੇ 390 ਤੱਕ ਦੀ ਕੱਟ ਹੋਊਗੀ।
ਠੀਕ ਆ ਜੀ।
ਬਹੁਤ ਸਿਰੇ ਦੀ ਕੁਆਲਿਟੀ ਹੈ ਜੀ, ਬਹੁਤ ਜ਼ਿਆਦਾ।
ਲਓ ਜੀ, ਓਕੇ।
ਇਹਦਾ ਰੇਟ ਮਾਰਕੀਟ 'ਚ 200 ਰੁਪਏ ਮੀਟਰ ਹੈ, 150 ਰੁਪਏ, 200 ਰੁਪਏ ਮੀਟਰ ਹੈ ਜੀ।
ਠੀਕ ਆ ਜੀ।
ਠੀਕ ਹੈ ਜੀ, ਆਪਾਂ ਤੁਹਾਨੂੰ ਇਹ ਪੀਸ ਦੇਣਾ 70 ਰੁਪਏ ਦਾ।
ਲਓ ਜੀ, 70 ਰੁਪਏ ਦਾ।
ਆਹ ਦੇਖੋ ਜੀ, ਇੱਕ ਨਾਲ ਦੇ ਇੱਕ ਪੀਸ ਮਿਲੂਗਾ, ਜ਼ਿਆਦਾਤਰ ਮਾਲ ਇਹਦੇ 'ਚ ਮਿਲਦਾ ਹੀ ਹੋਊਗਾ।
ਓਕੇ।
ਇੱਕ ਨਾਲ ਇੱਕ ਪੀਸ ਮਿਲ ਗਿਆ, ਕਿੰਨੇ ਦਾ ਸੂਟ ਬੈਠ ਗਿਆ?
ਹਾਂਜੀ।
140 ਰੁਪਏ ਦਾ।
140 ਰੁਪਏ ਦਾ।
ਮਾਰਕੀਟ 'ਚ 1 ਮੀਟਰ ਦਾ ਰੇਟ ਕੀ ਹੈ? 200 ਰੁਪਏ ਮੀਟਰ ਜੀ।
ਹਾਂਜੀ ਹਾਂਜੀ।
ਠੀਕ ਹੈ, ਯਾਨੀ ਕਿ 1000 ਰੁਪਏ ਵਾਲਾ ਸੂਟ ਤੁਹਾਨੂੰ 140 ਰੁਪਏ ਦੇ ਵਿੱਚ ਪੈ ਰਿਹਾ। ਔਰ ਤੁਸੀਂ ਇਹਦੇ 'ਚ ਤੁਸੀਂ ਕਹੋਗੇ ਵੀ ਪਲੇਨ ਕੱਪੜਾ ਅਸੀਂ ਕੀ ਕਰਾਂਗੇ?
ਠੀਕ ਆ ਜੀ। ਹਾਂਜੀ
ਪਲੇਨ ਤੇ ਲੈਸ ਲਗਾ ਕੇ ਵੀ ਤੁਸੀਂ ਸੋਹਣਾ ਸੂਟ ਬਣਵਾ ਸਕਦੇ ਹੋ। ਠੀਕ ਹੈ, ਆਲੇ ਦੁਆਲੇ ਬੁਟੀਕ ਦੇ ਵਿੱਚ ਵਰਕ ਕਰਵਾ ਸਕਦੇ ਹੋ।
ਹਾਂਜੀ ਹਾਂਜੀ। ਹਾਂਜੀ
ਜ਼ਿਆਦਾਤਰ ਜਿਹੜਾ ਪਲੇਨ ਮਾਲ ਹੁੰਦਾ ਉਹ ਵਰਕ ਲਈ ਆਉਂਦਾ ਜੀ। ਠੀਕ ਹੈ, ਬੁਟੀਕ ਪੀਸ ਹੁੰਦੇ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹੁਣ ਜਾਂ ਪਾਰਟੀ ਵੇਅਰ ਸ਼ਾਦੀ ਵਾਲੇ ਵਿਆਹ ਸ਼ਾਦੀਆਂ ਚੱਲਣੀਆਂ ਨੇ, ਕਰੂਏ ਚੱਲਣੇ ਨੇ।
ਹਾਂਜੀ,
ਠੀਕ ਹੈ, ਹੁਣ ਇਹੀ ਚੀਜ਼ਾਂ ਵਿਕਣਗੀਆਂ। ਠੀਕ ਹੈ ਜੀ, ਇਹੀ ਪਾਰਟੀ ਵੇਅਰ ਸੂਟ ਹੋਣਗੇ।
ਸਹੀ ਗੱਲ ਹੈ ਜੀ।
ਤੁਸੀਂ ਹੁਣ ਜੇ 10,000 ਦਾ ਵੀ ਸੂਟ ਲੈਣ ਜਾਓਗੇ ਤਾਂ ਕੱਪੜੇ ਉੱਤੇ ਹੈਂਡ ਵਰਕ ਹੋਇਆ ਹੋਊਗਾ। ਤੁਸੀਂ ਵੀਡੀਓਜ਼ ਵਗੈਰਾ ਦੇਖਦੇ ਹੋਵੋਗੇ ਸਾਰੇ ਕਸਟਮਰ, ਤੇ ਜਿਹੜੇ ਸਾਡੇ ਵੀ ਵੀਡੀਓਜ਼ ਦੇਖਦੇ ਨੇ ਉਹ ਵੀ, ਉਹਨਾਂ ਨੂੰ ਵੀ ਪਤਾ ਹੈ ਵੀ ਇਹ ਜਿਹੜਾ ਕੱਪੜਾ ਹੈ, ਜਿਹੜਾ ਅਸੀਂ ਮਾਰਕੀਟ 'ਚ 10,000 ਰੁਪਏ ਦਾ ਸੂਟ ਲੈਣ ਜਾਵਾਂਗੇ ਤਾਂ ਉਹਦੇ ਉੱਤੇ ਵੀ ਇਹੀ ਵਰਕ ਹੋਇਆ ਹੋਊਗਾ, ਇਹਦੇ ਤੇ ਵਰਕ ਹੋਇਆ ਹੋਊਗਾ।
ਹਾਂਜੀ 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 ਹਾਂਜੀ।
ਆਹ ਦੇਖੋ ਜੀ, ਬਹੁਤ ਯਾਨੀ ਕਿ ਟੱਚਿੰਗ ਦਾ ਮਾਲ ਬਹੁਤ ਜ਼ਿਆਦਾਤਰ ਹੈ, ਵੀ ਜ਼ਰੂਰੀ ਵੀ ਨਹੀਂ ਹੈਗਾ ਵੀ ਸਾਰੇ ਟੱਚਿੰਗ ਦਾ ਮਾਲ ਹੋਵੇ।
ਠੀਕ ਆ ਜੀ।
ਠੀਕ ਹੈ, ਤੇ ਇੱਕ ਕੁਆਲਿਟੀ ਮੈਂ ਤੁਹਾਨੂੰ ਲੱਗਦੇ ਹੱਥ ਇਹ ਵੀ ਦਿਖਾ ਦਿੰਦਾ, ਜਾਰਜੱਟ ਹੈ ਜੀ ਇਹ, ਵਧੀਆ ਵਾਲੀ ਟੌਪ ਦੀ ਜਾਰਜੱਟ।
ਓਕੇ ਓਕੇ। ਹਾਂਜੀ। ਲਓ ਵੀ, ਜੋਰਜੱਟ।
ਇਹ 'ਚ ਮੇਰੇ 15-16 ਕਲਰ ਪੈਣੇ ਜੀ।
ਠੀਕ ਆ। ਹਾਂਜੀ।
ਠੀਕ ਹੈ ਜੀ, ਵਧੀਆ ਵਾਲੀ ਟੌਪ ਦੀ। ਇਹ 100 ਰੁਪਏ ਦਾ ਸੂਟ ਲੱਗੂਗਾ।
ਓਕੇ।
ਸਿੰਗਲ ਸੂਟ ਲੈਣਾ 150 ਰੁਪਏ ਦਾ ਲੱਗੂਗਾ।
ਠੀਕ ਆ ਜੀ।
25 ਸੂਟ ਲਓਗੇ 100 ਰੁਪਏ ਦਾ ਲੱਗੂਗਾ, ਯਾਨੀ ਕਿ 25 ਸੂਟ 2500 ਦਾ।
ਹਾਂਜੀ। ਲਓ ਜੀ। ਲਓ ਜੀ।
ਮਾਰਕੀਟ ਦੇ ਵਿੱਚ ਦਾ ਰੇਟ ਹੋਲਸੇਲ ਦਾ 250 ਰੁਪਏ, ਮੈਂ ਤੁਹਾਨੂੰ 100 ਰੁਪਏ ਦਾ ਰੇਟ ਦੱਸ ਰਿਹਾ।
ਲਓ ਵੀ, 100 ਰੁਪਏ ਦਾ।
ਠੀਕ ਹੈ ਜੀ, ਯਾਨੀ ਕਿ ਮੇਰੇ ਲਵੇ ਹਰ ਤਰ੍ਹਾਂ ਦੀ ਕੱਟ ਪੀਸ ਪਈ ਹੈ। ਇੱਕ ਆਪਣੇ ਲਵੇ ਹੋਰ ਕੱਟ ਆਈ ਹੋਈ ਹੈ, ਆਹ ਦੇਖੋ 4 ਮੀਟਰ ਦੀ ਕੱਟ ਜੀ।
ਹਾਂਜੀ। ਲਓ ਜੀ।
ਆਹ 4 ਮੀਟਰ ਦੀ ਕੱਟ ਜੀ, ਆਹ ਦੇਖੋ, ਧਿਆਨ ਮਰਵਾਓ ਪੂਰਾ, ਐਨ ਪੂਰੀ ਟੌਪ ਦੀ ਕੁਆਲਿਟੀ।
ਠੀਕ ਆ ਜੀ।
ਆ ਦੇਖੋ ਸਾਰੀ ਤਰ੍ਹਾਂ ਦੇ ਰੰਗ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਦੇਖੋ ਸਾਰੀ ਤਰ੍ਹਾਂ ਦੇ ਰੰਗ।
ਹੂੰ ਹੂੰ।
ਠੀਕ ਹੈ ਜੀ, ਸਿਰਫ ਔਰ ਸਿਰਫ 4 ਮੀਟਰ ਕਹਿ 4 ਮੀਟਰ ਰਿਹਾ ਸੀ ਪਹਿਲਾਂ, ਮੈਂ ਤੁਹਾਨੂੰ ਦੱਸ ਰਿਹਾ ਸੀ, ਕਹਿੰਦੇ ਅਸੀਂ 4 ਮੀਟਰ ਆ, ਪਰ ਨਿਕਲੂਗਾ 490 ਤੱਕ ਜੀ।
ਓਕੇ। ਹਾਂਜੀ। ਓਕੇ। ਠੀਕ ਆ ਜੀ।
4 ਤੋਂ ਲੈ ਕੇ 490 ਤੱਕ ਦੀ ਕੱਟ ਹੋਊਗੀ, ਵੱਧ ਹੀ ਹੋਊਗਾ ਜੀ, ਕਹਿਣ ਦਾ ਮਤਲਬ ਕਹਿੰਦੇ ਅਸੀਂ 4 ਆ।
ਮਤਲਬ ਵੱਧ ਹੋਊਗੀ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਮਤਲਬ ਇਹ ਸੂਟ ਤੁਹਾਨੂੰ ਪਊਗਾ 100 ਰੁਪਏ ਦਾ, ਕਿਉਂਕਿ 4.5 ਚ ਸੂਟ ਆਰਾਮ ਨਾਲ ਬਣ ਜਾਂਦਾ, ਕਿਉਂਕਿ ਇਹਨਾਂ ਦਾ ਪਣਾ ਵੀ ਬੜਾ ਹੀ ਹੁੰਦਾ, ਯਾਨੀ ਕਿ ਜਾਂ ਆਮ 45 ਇੰਚ ਦਾ ਪਣਾ ਹੁੰਦਾ ਇਹਨਾਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, 45 46, ਕੱਪੜਾ ਪੂਰਾ ਫਰੈਸ਼ ਹੋਊਗਾ। ਠੀਕ ਹੈ ਜੀ, ਹੋਲਸੇਲ ਰੇਟ ਦੱਸ ਰਿਹਾ ਮੈਂ ਫੇਰ ਕਹਿ ਰਿਹਾ।
ਠੀਕ ਹੈ ਜੀ।
ਠੀਕ ਹੈ, ਆ ਦੇਖੋ ਇਹਦੇ ਚ ਟੱਚਿੰਗ ਦਾ ਮਾਲ ਵੀ ਬਹੁਤ ਮਿਲ ਸਕਦਾ।
ਹਾਂਜੀ ਹਾਂਜੀ।
ਬੁਟੀਕ ਵਾਲੀਆਂ ਭੈਣਾਂ ਜਿਵੇਂ ਕਢਾਈ ਕਢੂਈ ਕਰਦੀਆਂ ਨੇ, ਸਿਰਫ ਔਰ ਸਿਰਫ 100 ਰੁਪਏ ਦਾ ਸੂਟ।
ਲਓ ਜੀ।
ਯਾਨੀ ਕਿ ਤੁਸੀਂ ਇਹ ਸਮਝ ਲਓ ਜੇ 4 ਰੁਪਏ 4 ਮੀਟਰ ਹੈ ਤਾਂ 25 ਰੁਪਏ ਮੀਟਰ ਬੈਠਿਆ, ਜਿਹੜਾ ਕਿ 125 ਰੁਪਏ ਮੀਟਰ ਵਾਲਾ ਕੱਪੜਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਮਾਰਕੀਟ 'ਚ ਇਹ ਰੇਟ ਲੈਣ ਜਾਓਗੇ ਸੂਟ 5 ਮੀਟਰ ਦਾ ਤਾਂ ਤੁਹਾਨੂੰ ਇਹ 700 750 ਰੁਪਏ ਦਾ ਸੂਟ ਮਿਲੂਗਾ ਹੋਲਸੇਲ ਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਤੁਹਾਨੂੰ ਉਰੇ ਕਿੰਨੇ ਦਾ ਮਿਲ ਰਿਹਾ? 4.5 ਦਾ, ਸਿਰਫ ਔਰ ਸਿਰਫ 125, ਸੌਰੀ 100 ਰੁਪਏ ਦਾ ਸੂਟ, 25 ਰੁਪਏ ਮੀਟਰ ਜੀ।
ਇਹ 100 ਰੁਪਏ ਦਾ ਜੀ।
ਰੇਟ ਦੀ ਚੈਲੰਜ ਨਾਲ ਗਾਰੰਟੀ।
25 ਰੁਪਏ ਮੀਟਰ। ਠੀਕ ਹੈ ਜੀ।
ਆਹ ਦੇਖੋ ਇੱਕ ਹੋਰ ਜੀ ਕੁਆਲਿਟੀ, ਇਹ ਦੇਖੋ ਫੈਂਡੀ, ਫੈਂਡੀ ਵੀ ਕਹਿੰਦੇ ਨੇ ਇਹਨੂੰ, ਸਪੇਸ ਸਿਲਕ ਵੀ ਕਹਿੰਦੇ ਨੇ ਤੇ ਟਿਸ਼ੂ ਫਾਈਬਰ ਸਿਲਕ ਵੀ ਕਹਿੰਦੇ ਨੇ ਤੇ ਇਹਨੂੰ ਸ਼ੀਸ਼ਾ ਸਿਲਕ ਵੀ ਕਹਿੰਦੇ ਨੇ।
ਹਾਂਜੀ। ਓਕੇ। ਓਕੇ। ਓਕੇ।
ਹਰੇਕ ਜਗ੍ਹਾ ਅਲੱਗ-ਅਲੱਗ ਨਾਮ ਲੈਂਦੇ ਨੇ ਜੀ। ਠੀਕ ਹੈ ਜੀ। ਇਹਦਾ ਆ ਦੇਖੋ, ਇਹਦੀ ਸ਼ਾਈਨਿੰਗ ਕਰਕੇ ਕੱਪੜਾ ਬਹੁਤ ਵਿਕਦਾ।
ਹਾਂਜੀ।
ਜਿਵੇਂ ਵੈਲਵਟ ਦੇ ਵਿੱਚ ਸ਼ਾਈਨਿੰਗ ਨਹੀਂ ਹੁੰਦੀ ਹੈਗੀ, ਉਹ ਵਾਲੀ ਸ਼ਾਈਨਿੰਗ ਹੈ ਇਹਦੇ ਚ।
ਹਾਂਜੀ ਹਾਂਜੀ।
ਕੱਪੜਾ ਇਸ ਸਮੇਂ ਇੰਨਾ ਜ਼ਿਆਦਾ ਚੱਲ ਰਿਹਾ ਨਹੀਂ ਜਿੰਨਾ ਕਹਿ ਦੋ ਜੀ ਇਹ।
ਲਓ ਜੀ।
ਠੀਕ ਹੈ, ਇਹ ਰੇਟ 4 ਮੀਟਰ ਕਹਿਣੇ ਆ, ਮੈਂ ਫੇਰ ਉਹੀ ਗੱਲ ਕਹਿਣਾ, 4 ਮੀਟਰ ਦੀ ਕੱਟ ਹੈ, ਕਹਿੰਦੇ 4 ਆ ਸੀ, ਨਿਕਲਦੀ 4.5 ਹੈ, 4.75 ਹੈ।
ਓਕੇ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ, ਪੀਸ ਪੂਰਾ ਫਰੈਸ਼ ਮਾਲ। ਠੀਕ ਹੈ ਜੀ। ਰੇਟ ਸਿਰਫ ਔਰ ਸਿਰਫ 125 ਰੁਪਏ ਦਾ ਸੂਟ ਹੈ।
ਲਓ ਜੀ, 125 ਰੁਪਏ।
ਮਤਲਬ 5 ਮੀਟਰ ਸੂਟ ਨਹੀਂ ਹੈਗਾ, ਮੈਂ ਸੂਟ ਦਾ ਕਹਿਣ ਦਾ ਮਤਲਬ 4.5, 4.75, 4, 4 ਤੋਂ ਲੈ ਕੇ 4.90 ਤੱਕ ਦੀ ਕੱਟ ਹੋਊਗੀ।
ਹਾਂਜੀ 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 ਹਾਂਜੀ। ਓਕੇ।
ਰੇਟ ਹੋਊਗਾ ਸਿਰਫ ਔਰ ਸਿਰਫ 125 ਰੁਪਏ ਦਾ ਜੀ। ਠੀਕ ਹੈ।
ਠੀਕ ਹੈ ਜੀ।
ਇਹ ਸ਼ਾਈਨਿੰਗ ਵਾਲੀ ਬਹੁਤ ਜ਼ਿਆਦਾ ਚੱਲ ਰਹੀ ਹੈ ਸਿਲਕ, ਬਹੁਤ ਜ਼ਿਆਦਾ।
ਲਓ ਜੀ।
ਠੀਕ ਹੈ ਜੀ। ਜਿਹੜਾ ਬੁਟੀਕ ਵਾਲੀਆਂ ਨੇ ਭੈਣਾਂ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਦੁਕਾਨਦਾਰ ਭਰਾ ਨੇ ਉਹਨਾਂ ਨੂੰ ਵੀ ਪਤਾ ਹੈ ਵੀ ਇਹ ਆਈਟਮ ਕੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਨੇ ਕੱਲ ਇਹ ਇੰਸਟਾ ਤੇ ਕਿਸੇ ਬੰਦੇ ਦਾ ਵੀਡੀਓ ਦਾ ਸੂਟ ਪਾਇਆ ਸੀ, ਤੁਸੀਂ ਯਕੀਨ ਕਰੋ 4 ਮੀਟਰ ਦਾ ਸੂਟ ਉਹਨੇ ਪਾਇਆ ਸੀ 350 ਦਾ, 400 ਰੁਪਏ ਦਾ।
ਓਕੇ। ਓਕੇ ਜੀ।
ਦੱਸੋ ਹੁਣ ਜਿਹੜਾ ਉਹਨੇ ਹੋਲਸੇਲ ਰੇਟ ਪਾਇਆ ਹੋਇਆ ਸੀ। ਠੀਕ ਹੈ ਜੀ।
ਓਕੇ ਓਕੇ।
ਤੁਸੀਂ ਇਹ ਦੇਖੋ, ਜਿਹੜਾ 300 350 ਦਾ ਲਊਗਾ ਉਹ ਕੀ ਰੇਟ ਵੇਚੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਉਰੋਂ ਲਓ 125 ਦਾ, 250 ਦਾ ਸੇਲ ਕਰ ਦਿਓ, ਕੱਲ੍ਹ ਨੂੰ ਫੇਰ ਆ ਜਾਓ ਸਾਡੇ ਲਵੇ।
ਠੀਕ ਆ ਜੀ।
ਠੀਕ ਹੈ ਜੀ।
ਸਹੀ ਗੱਲ ਹੈ ਜੀ।
ਜੇ ਤੁਸੀਂ 250 ਦਾ ਵੀ ਸੇਲ ਕਰਦੇ ਹੋ ਤਾਂ ਵੀ ਤੁਹਾਨੂੰ ਅੱਧੋ ਅੱਧੀ ਪ੍ਰੋਫਿਟ ਹੁੰਦਾ। ਠੀਕ ਹੈ।
ਹਾਂਜੀ ਹਾਂਜੀ।
ਇੰਨੀ ਗਾਰੰਟੀ ਹੈ, 50,000 ਦਾ ਲੈ ਕੇ ਜਾਓਗੇ, ਲੱਖ ਨਾ ਬਣਵਾਇਆ ਤੁਹਾਡਾ ਫੇਰ ਕਹੀਓ ਮੈਨੂੰ ਆ ਕੇ।
ਹਾਂਜੀ। ਠੀਕ ਹੈ ਜੀ।
70-80 ਹਜ਼ਾਰ ਰੁਪਏ ਮਹੀਨਾ ਬਣੂਗਾ ਕੱਪੜੇ ਦੇ ਕੰਮ 'ਚ, ਤੁਹਾਨੂੰ ਇੰਨਾ ਕਹਿੰਦੇ ਆ ਬੈਠੇ ਬਿਠਾਏ।
ਹਾਂਜੀ।
ਠੀਕ ਹੈ। ਇਹ ਸਾਡਾ ਕੰਮ ਇਹ ਹੈ ਵੀ ਅਸੀਂ ਆਪਣੀਆਂ ਭੈਣਾਂ ਨੂੰ, ਭਾਈਆਂ ਨੂੰ, ਵਿਹਲੇ ਬੈਠਿਆਂ ਨੂੰ ਰੋਜ਼ਗਾਰ ਦੇਣਾ ਚਾਹੁੰਦੇ ਆ ਜੀ। ਠੀਕ ਹੈ।
ਲਓ ਜੀ।
ਸਿਰਫ ਔਰ ਸਿਰਫ 125 ਰੁਪਏ ਦਾ ਸੂਟ।
ਹਾਂਜੀ।
ਠੀਕ ਹੈ। ਆਪਦੇ ਏਰੀਏ 'ਚ, ਮੁਹੱਲੇ 'ਚ ਜਾ ਕੇ, ਕਿਤੇ ਵੀ ਰਹਿੰਦੇ ਹੋ, ਕਿਹੜੇ ਵੀ ਏਰੀਏ 'ਚ ਰਹਿੰਦੇ ਹੋ, ਉੱਥੇ ਜਾ ਕੇ ਵੇਚੋ, ਤੁਹਾਨੂੰ ਪਤਾ ਲੱਗ ਜਾਊਗਾ ਇਸ ਚੀਜ਼ ਦਾ ਰਿਸਪੌਂਸ ਕਿੰਨਾ ਬੈਸਟ ਆ ਰਿਹਾ ਜੀ।
ਓਕੇ। ਠੀਕ ਹੈ ਜੀ।
ਠੀਕ ਹੈ। ਸਿਰਫ ਔਰ ਸਿਰਫ 125 ਰੁਪਏ ਦਾ ਸੂਟ, ਕੁਆਲਿਟੀ ਪੂਰੀ ਟੌਪ ਦੀ।
ਓਕੇ ਓਕੇ। ਲਓ ਜੀ।
ਆਹ ਥਾਨ ਦੇ ਵਿੱਚ ਯਾਨੀ ਕਿ ਆ ਗਿਆ,
ਹਾਂਜੀ।
ਥਾਨ ਦੇ ਵਿੱਚ ਆ ਗਿਆ ਇਹ ਵਾਲਾ ਮਾਲ। ਦੇਖੋ ਜੀ, ਆਹ ਦੇਖੋ, ਇਹ ਸੂਟਾਂ ਦੇ ਵਿੱਚ ਆਹ ਬਹੁਤ ਰੰਗ ਚੱਲ ਰਹੀ, ਬਹੁਤ ਜ਼ਿਆਦਾ ਰੰਗ ਚੱਲ ਰਹੀ ਆ।
ਓਕੇ।
ਇਹਦੀ ਵੀਡੀਓ ਵੀ ਕਈ ਕਸਟਮਰਾਂ ਨੇ ਦੇਖੀ ਹੋਊਗੀ, ਪਤਾ ਹੀ ਹੋਊਗਾ ਆਹ ਵਾਲੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਦੇਖੋ, ਪੂਰਾ ਚੱਲ ਰਿਹਾ ਰੰਗ। ਠੀਕ ਹੈ ਜੀ। ਇਹ ਹੈਗਾ ਸੂਟ 260 ਰੁਪਏ ਦਾ ਜੀ, ਪੂਰਾ 5 ਮੀਟਰ ਦਾ ਸੂਟ ਜੀ।
ਲਓ ਜੀ, 260 ਰੁਪਏ।
260 ਰੁਪਏ ਦਾ ਸੂਟ 5 ਮੀਟਰ ਦਾ ਜੀ।
ਠੀਕ ਆ ਜੀ।
ਠੀਕ ਹੈ ਜੀ। 5 ਮੀਟਰ ਦਾ ਸੂਟ 260 ਰੁਪਏ ਦਾ ਜੀ ਇਹ।
ਠੀਕ ਆ ਜੀ।
ਕਹਾਂਗੇ 5, ਨਿਕਲੂਗਾ 5.5।
ਓਕੇ।
ਔਰ ਰੇਟ ਦੀ ਗਾਰੰਟੀ, ਇਹ ਮਾਰਕੀਟ 'ਚ ਸੂਟ 1000 ਰੁਪਏ ਦਾ ਮਿਲੂਗਾ ਜੀ ਤੁਹਾਨੂੰ ਇਹ।
ਹਾਂਜੀ।
ਠੀਕ ਹੈ ਜੀ।
ਲਓ ਜੀ।
ਸ਼ੀਸ਼ਾ ਸਿਲਕ ਹੈ, ਬਹੁਤ ਜ਼ਿਆਦਾ ਚੱਲ ਰਹੀ ਹੈ ਕੁਆਲਿਟੀ।
ਓਕੇ।
ਸਿਰਫ ਔਰ ਸਿਰਫ 260 ਰੁਪਏ ਦਾ ਸੂਟ ਜੀ।
ਠੀਕ ਆ ਜੀ।
ਠੀਕ ਹੈ ਜੀ। ਕੁਆਲਿਟੀ ਪੂਰੀ ਟੌਪ ਦੀ।
ਹਾਂਜੀ।
ਠੀਕ ਹੈ ਜੀ। ਕੁਆਲਿਟੀ ਪੂਰੀ ਟੌਪ ਦੀ ਹੋਊਗੀ।
ਲਓ ਜੀ।
ਆਹ ਦੇਖੋ ਜੀ, ਸ਼ਾਈਨਿੰਗ ਦੇਖੋ ਇਹਦੀ ਕਿੰਨੀ ਜ਼ਬਰਦਸਤ ਹੈ ਇਹਦੀ ਸ਼ਾਈਨਿੰਗ, ਹਨੇਰੇ 'ਚ ਚਾਨਣਾ ਪਾ ਦੂਗੀ, ਇੰਨੀ ਗਾਰੰਟੀ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਬੱਲਬ ਛੱਡਣ ਦੀ ਲੋੜ ਨਹੀਂ ਪੈਣੀ ਤੁਹਾਨੂੰ ਜੀ, ਇਹਦੀ ਰੋਸ਼ਨੀ ਇੰਨੀ ਹੈ ਕੱਪੜੇ ਦੀ।
ਹਾਂਜੀ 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 ਹਾਂਜੀ,
ਠੀਕ ਹੈ ਜੀ, ਸ਼ਾਈਨਿੰਗ ਹੈ ਇਹਦੀ ਪੂਰੀ ਟੌਪ ਦੀ। ਇਸ ਸਮੇਂ ਬਹੁਤ ਜ਼ਿਆਦਾ ਕੱਪੜਾ ਚੱਲ ਰਹੀ ਇਹ। ਠੀਕ ਹੈ ਜੀ, ਤੇ ਕੱਪੜਾ ਪੂਰਾ ਜ਼ਬਰਦਸਤ ਹੈ ਜੀ।
ਠੀਕ ਹੈ ਜੀ।
ਸਿਰਫ ਔਰ ਸਿਰਫ 260 ਰੁਪਏ ਦਾ ਸੂਟ ਹੈ, 260 ਰੁਪਏ ਦਾ ਸੂਟ, ਰੇਟ ਦੀ ਚੈਲੰਜ ਨਾਲ ਗਾਰੰਟੀ।
ਲਓ ਜੀ, 260 ਰੁਪਏ ਦਾ। ਠੀਕ ਹੈ ਜੀ।
ਅਨਮ ਕਲਾਥ ਹਾਊਸ ਤੇ ਪਹੁੰਚੋ, ਤੁਹਾਨੂੰ ਪੜਤੇ ਨਾਲ ਸੌਦੇ ਦੇਵਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ, ਪੜਤੇ ਨਾਲ। ਇੱਕ ਆਹ ਵਾਲੀ ਕੁਆਲਿਟੀ ਹੈ, ਇਹ ਵੀ ਬਹੁਤ ਸ਼ਾਈਨਿੰਗ ਵਾਲੀ ਹੈ, ਇਹਨੂੰ ਜਿੰਮੀ ਚੂ ਕਹਿੰਦੇ ਨੇ।
ਹਾਂਜੀ।
ਠੀਕ ਹੈ ਜੀ, ਇਹ ਜਿੰਮੀ ਚੂ 250 ਰੁਪਏ ਦਾ ਸੂਟ ਹੈ,
ਲਓ ਜੀ, ਓਕੇ। ਲਓ ਜੀ, ਜਿੰਮੀ ਚੂ 250 ਦਾ।
ਜਿੰਮੀ ਚੂ 250 ਦਾ, ਪੂਰਾ ਟੌਪ ਦਾ ਸਿਰੇ ਦੀ ਕੁਆਲਿਟੀ ਹੈ ਜੀ।
ਓਕੇ।
ਠੀਕ ਹੈ, ਥਾਨਾ ਜੋ ਕੱਟ ਕੇ ਦੇਵਾਂਗੇ ਮੀਟਰ ਨਾਲ, ਕੈਂਚੀ ਨਾਲ। 250 ਰੁਪਏ ਦਾ ਸੂਟ ਪੂਰਾ 5 ਮੀਟਰ ਦਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਰੇਟ ਦੀ ਚੈਲੰਜ ਨਾਲ ਗਾਰੰਟੀ।
ਓਕੇ।
ਕੁਆਲਿਟੀਆਂ ਬਹੁਤ ਮਿਲ ਜਾਣਗੀਆਂ ਜੀ।
ਹਾਂਜੀ ਹਾਂਜੀ
ਇੱਕ ਆਹ ਦੇਖੋ ਜੀ, ਇਹ ਡੀ ਨੈਚੁਰਲ ਹੈ।
ਹਾਂਜੀ।
ਠੀਕ ਹੈ ਜੀ, ਮਤਲਬ ਇਹਨੂੰ ਸੋਨਪਰੀ ਵੀ ਕੱਪੜੇ ਨੂੰ ਕਿਹਾ ਜਾਂਦਾ ਹੈ। ਸ਼ਾਈਨਿੰਗ ਵਾਲਾ ਕੱਪੜਾ ਹੁੰਦਾ, ਬਹੁਤ ਵਧੀਆ ਹੁੰਦਾ।
ਓਕੇ ਓਕੇ।
ਠੀਕ ਹੈ, 5.5 ਮੀਟਰ ਦੀ ਕੱਟ ਹੈ।
ਹਾਂਜੀ।
ਰੇਟ ਹੋਲਸੇਲ ਦਾ ਰੇਟ ਹੈ 200 ਰੁਪਏ ਹੈ। ਠੀਕ ਹੈ ਜੀ, ਰਿਟੇਲ ਜਿਹਨੇ ਰੇਟ ਪੁੱਛਣਾ ਨਾ ਦੁਕਾਨ ਤੇ ਆ ਜੀ, ਉਹਨਾਂ ਨੂੰ ਦੱਸ ਦੂੰਗਾ, ਕਿਉਂਕਿ ਹੁਣ ਮੈਂ ਰਿਟੇਲ ਔਰ ਹੋਲਸੇਲ ਇਕੱਠੇ ਨਹੀਂ ਦੱਸ ਸਕਦਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਜ਼ਿਆਦਾ ਲੰਬੀ ਹੋ ਜੂ। ਤੇ ਇਹ 200 ਰੁਪਏ ਹੋਲਸੇਲ ਰੇਟ ਹੈ। ਜਿੰਨਾ ਵੀ ਮੈਂ ਮਤਲਬ ਵੀਡੀਓ ਬਣਾ ਰਿਹਾ, ਸਾਰੀ ਹੋਲਸੇਲ ਰੇਟ ਦੱਸ ਰਿਹਾ, ਕਿਉਂਕਿ ਮੇਰੇ ਹੋਲਸੇਲ ਦਾ ਕਸਟਮਰ ਵੀ ਬਹੁਤ ਹੈ ਜੀ, ਤੁਹਾਨੂੰ ਸਹੀ ਦੱਸਾਂ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਹਰ ਤਰ੍ਹਾਂ ਦੀ ਕੁਆਲਿਟੀ ਹੋਊਗੀ ਮੇਰੇ ਲਵੇ।
ਓਕੇ।
ਠੀਕ ਹੈ ਜੀ, ਇੱਕ ਆਹ ਆਈ ਹੈ ਜੀ,
ਓਕੇ।
ਆਹ ਦੇਖੋ ਜੀ, ਆਹ ਦੇਖੋ, ਬਹੁਤ ਜ਼ਿਆਦਾ ਚੱਲ ਰਹੀ ਹੈ ਕੁਆਲਿਟੀ ਆਹ।
ਹਾਂਜੀ।
ਇਹ ਯਾਨੀ ਕਿ ਐਂ ਸਮਝ ਲਓ ਪੂਰੀ ਟੌਪ ਦੀ ਬਨਾਰਸੀ ਟਿਸ਼ੂ ਹੈ, ਬਹੁਤ ਟੌਪ ਦੀ quality, shimmer, pure crush shimmer ਜੀ, ਵਿਸਕੋਸ ਵਾਲੀ ਓਰੀਜਨਲ।
ਓਕੇ। ਹਾਂਜੀ ਹਾਂਜੀ।
ਰੇਟ ਸਿਰਫ ਔਰ ਸਿਰਫ 300 ਰੁਪਏ ਦਾ ਸੂਟ ਹੈ, 300 ਰੁਪਏ ਮੀਟਰ ਹੈ।
ਲਓ ਜੀ, 300 ਰੁਪਏ।
ਕੁਆਲਿਟੀ ਹੈ, 5.5 ਮੀਟਰ ਦੀ ਘੱਟ ਹੋਊਗੀ ਇਹਦੀ।
ਠੀਕ ਆ ਜੀ।
ਠੀਕ ਹੈ ਜੀ, ਕਲਰ ਬਹੁਤ ਮਿਲ ਜਾਣਗੇ, ਸਿਰਫ ਔਰ ਸਿਰਫ 300 ਰੁਪਏ ਦਾ ਸੂਟ ਹੈ। ਠੀਕ ਹੈ ਜੀ, 300 ਰੁਪਏ ਦਾ ਸੂਟ, ਹੋਲਸੇਲ ਦਾ ਰੇਟ, ਬੰਡਲ ਦਾ ਬੰਡਲ ਜੀ।
ਠੀਕ ਆ ਜੀ। ਹਾਂਜੀ।
ਠੀਕ ਹੈ ਜੀ, ਇੱਕ ਆਹ ਚੀਜ਼ ਹੈ ਜੀ ਕ੍ਰਸ਼ ਸ਼ਿਮਰ, ਇਹ 200 ਰੁਪਏ ਦਾ ਸੂਟ ਹੈ ਜੀ।
ਠੀਕ ਆ ਜੀ।
ਠੀਕ ਹੈ ਜੀ, ਇਹ ਮਤਲਬ ਇੱਕ ਇੱਕ ਸੈਂਪਲ ਦਿਖਾ ਰਿਹਾ ਸਿਰਫ ਔਰ ਸਿਰਫ ਤੁਹਾਨੂੰ ਮੈਂ ਜੀ।
Okay okay sir.
ਹਾਂਜੀ, ਇੱਕ ਆਹ ਵਾਲੀ ਆਈਟਮ ਹੈ ਜੀ।
ਬਾਕੀ ਆਪਾਂ ਦਿਖਾ ਦਿੰਦੇ ਹਾਂ ਵੀ ਵਾਧੂ ਪਿਆ, ਦੇਖ ਲਓ।
ਹਾਂ, ਰੰਗ ਔਰ ਕਲਰ ਬਹੁਤ ਮਿਲ ਜਾਣਗੇ, ਕਿਉਂਕਿ ਆ ਦੇਖੋ ਇਹ ਪਾਰਸਲਾਂ ਤੇ ਨਿਗਾਹ ਮਰਵਾਓ ਬਾਊ ਜੀ ਸਾਡੀ।
ਲਓ ਜੀ। ਲਓ ਜੀ। ਹਾਂਜੀ ਹਾਂਜੀ। Okay okay.
ਆ ਮਾਲ ਹੀ ਹਜੇ ਪੈਕ ਕੀਤਾ ਪਿਆ।
ਓਕੇ।
ਠੀਕ ਹੈ ਜੀ, ਤੁਸੀਂ ਇਹ ਯਕੀਨ ਕਰੋ ਮਾਲ ਖੋਲ ਕੇ ਲਗਾਉਣ ਨੂੰ ਵੀ ਮੇਰੇ ਲਈ ਜਗ੍ਹਾ ਨਹੀਂ ਹੈਗੀ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਨਾਲੇ ਮੈਂ ਆਪਣੀ ਦੁਕਾਨ ਤੇ ਵੀਡੀਓ ਨਹੀਂ ਬਣਾ ਰਿਹਾ, ਗੋਡਾਊਨ 'ਚ ਵੀਡੀਓ ਬਣਾ ਰਿਹਾ।
ਹਾਂਜੀ ਹਾਂਜੀ।
ਠੀਕ ਹੈ ਜੀ, ਮਾਲ ਖੋਲ ਕੇ ਲਗਾਉਣ ਨੂੰ ਜਗ੍ਹਾ ਵੀ ਨਹੀਂ ਹੈਗੀ, ਇਸ ਕਰਕੇ ਇਹਦੇ ਵਿੱਚ ਵੀ ਇਹੀ ਮਾਲ ਹੈ।
ਹਾਂਜੀ।
ਇਸ ਕਰਕੇ ਮੈਂ ਸੈਂਪਲ ਲਈ ਇੱਕ ਪਾਰਸਲ ਖੋਲਿਆ ਜੀ, ਸੈਂਪਲ ਲਈ ਪੀਸ ਖੋਲੇ ਸੀ।
ਠੀਕ ਹੈ, ਠੀਕ ਹੈ।
ਠੀਕ ਹੈ, ਆਹ ਦੇਖ ਲਓ, 200 ਰੁਪਏ ਦਾ ਸੂਟ ਪਊਗਾ ਤੁਹਾਨੂੰ, ਉਹ ਵੀ 200 ਰੁਪਏ ਦਾ ਪਊ।
ਓਕੇ।
ਆਹ ਵੀ ਨੈਚੁਰਲ ਹੈ ਜੀ।
ਠੀਕ ਆ ਜੀ। ਓਕੇ।
ਠੀਕ ਹੈ ਜੀ, ਪਿਓਰ ਸਿਲਕ ਹੈ ਇਹ, 200 ਰੁਪਏ ਦਾ, ਟੈਬੀ ਸਿਲਕ ਵੀ ਕਹਿੰਦੇ ਨੇ ਇਹਨੂੰ। ਠੀਕ ਹੈ ਜੀ, ਸਿਰਫ ਔਰ ਸਿਰਫ 200 ਰੁਪਏ, ਟੈਬੀ ਪਿਓਰ ਸਿਲਕ ਟੈਬੀ, 200 ਰੁਪਏ ਦਾ ਸੂਟ।
ਠੀਕ ਆ ਜੀ। ਓਕੇ।
ਇੱਕ ਡਿਮਾਂਡ ਆਹ ਚੀਜ਼ ਦੀ ਬਹੁਤ ਡਿਮਾਂਡ ਆਈ ਹੈ ਪਿਛਲੀ ਵਾਰ ਜੀ।
ਲਓ ਜੀ। ਹਾਂਜੀ।
ਮਾਲ ਮੈਂ ਕਿਹਾ ਜੀ ਬਸ ਮੈਂ ਲੈ ਕੇ ਸੈਂਪਲ ਆਇਆ ਸੀ, ਪਰ ਜੀ ਤੁਸੀਂ ਯਕੀਨ ਕਰੋ ਜੀ, ਇੰਨਾ ਹੀ ਮਾਲਕ ਦੀ ਕਿਰਪਾ ਨਾਲ ਵਿਕਿਆ ਨਾ।
ਹਾਂਜੀ।
ਨੈਚੁਰਲ ਕਰੇਪ ਹੈ ਜੀ।
ਓਕੇ।
ਠੀਕ ਹੈ ਜੀ, ਪੂਰੇ ਟੌਪ ਦੀ ਕੁਆਲਿਟੀ ਹੈ, ਕੰਨੀ ਵਾਲਾ ਮਾਲ ਹੈ ਜੀ।
ਹਾਂਜੀ।
ਠੀਕ ਹੈ, ਬਹੁਤ ਪੁੱਛਿਆ ਕਸਟਮਰਾਂ ਨੇ, ਬਹੁਤ ਪਿਆਰ ਨਾਲ ਆਪਾਂ ਤੋਂ ਮਾਲ ਲੈ ਕੇ ਗਏ ਨੇ ਕਸਟਮਰ।
ਹਾਂਜੀ ਹਾਂਜੀ।
ਠੀਕ ਹੈ, ਸਿਰਫ ਔਰ ਸਿਰਫ 250 ਰੁਪਏ ਦਾ ਸੂਟ।
ਲਓ ਜੀ, ਸਿਰਫ 250 ਦਾ।
ਸਿਰਫ ਔਰ ਸਿਰਫ 250 ਰੁਪਏ ਦਾ ਸੂਟ।
ਠੀਕ ਆ ਜੀ।
ਠੀਕ ਹੈ ਜੀ, ਰੰਗ ਇਹਦੇ ਚ ਕਲਰ ਬਹੁਤ ਮਿਲ ਜਾਣਗੇ।
ਠੀਕ ਆ ਜੀ।
ਪਤਾ ਕੀ ਗੱਲ ਹੈ ਜੀ, ਮੈਂ ਪੂਰਾ ਮਾਲ ਖੋਲ ਕੇ ਨਹੀਂ ਦਿਖਾ ਸਕਦਾ, ਰੰਗ ਸਾਰੇ ਡਾਰਕ ਨੇ, ਕਢਾਈਆਂ ਕਰਾਉਣ ਵਾਸਤੇ ਪੂਰਾ ਟੌਪ ਦਾ ਮਾਲ ਹੈ ਜੀ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਤੇ ਇੱਕ ਆਹ ਕੁਆਲਿਟੀ ਹੋਰ ਹੀ ਆਪਣੇ ਲਵੇ।
ਲਓ ਵੀ। ਹਾਂਜੀ।
ਆਹ ਦੇਖੋ, ਇਹ ਵੀ ਬਹੁਤ ਪਿਆਰ ਦਿੱਤਾ ਆਪਾਂ ਨੂੰ ਵੀਡੀਓ 'ਚ, ਪਿਛਲੀ ਵੀਡੀਓ 'ਚ।
ਓਕੇ।
ਠੀਕ ਹੈ ਜੀ, ਜਿਵੇਂ ਆਹ ਦੇਖੋ ਪਿਓਰ ਚਨੂਨ ਜੀ।
ਓਕੇ।
ਜੇ ਪਿਓਰ ਚਨੂਨ ਨਾ ਹੋਈ ਜੀ, 50,000 ਰੁਪਏ ਇਨਾਮ ਦਊਂਗਾ ਜੀ ਮੈਂ।
ਹਾਂਜੀ। ਠੀਕ ਆ ਜੀ।
ਜੇ ਪਿਓਰ ਚਨੂਨ ਨਾ ਹੋਈ ਜੀ ਨਾ, ਮੈਂ ਫੇਰ ਕਹਿ ਰਿਹਾ, 50,000 ਰੁਪਏ ਇਨਾਮ ਦਊਂਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਦੇਖੋ ਜੀ, ਚਨੂਨ ਦੇ ਦੁਪੱਟੇ ਨੇ ਜੀ ਇਹ।
ਲਓ ਜੀ, ਚੈੱਕ ਕਰੋ। ਹਾਂਜੀ।
ਠੀਕ ਹੈ ਜੀ, ਹੋਲਸੇਲ ਪ੍ਰਾਈਸ ਦੇਂਗੇ ਤਾਂ 125 ਰੁਪਏ ਬੰਡਲ ਦਾ ਬੰਡਲ ਦਊਂਗਾ।
ਓਕੇ।
ਡਾਰਕ ਲਾਈਟ ਸਾਰੀ ਤਰ੍ਹਾਂ ਦੇ ਕਲਰ ਮਿਲ ਜਾਣਗੇ ਇਹਦੇ 'ਚ।
ਠੀਕ ਆ ਜੀ।
ਠੀਕ ਹੈ ਜੀ, ਆਹ ਦੇਖੋ ਡਾਰਕ ਲਾਈਟ ਸਾਰੀ ਤਰ੍ਹਾਂ ਦੇ ਕਲਰ ਹੋਣਗੇ ਇਹਦੇ 'ਚ।
ਹਾਂਜੀ।
ਆਹ ਦੇਖੋ,
ਲਓ ਜੀ।
ਆਹ ਦੇਖੋ।
ਬਾਕੀ ਵੈਰਾਈਟੀ ਬਹੁਤ ਆ, ਕਲੈਕਸ਼ਨ ਬਹੁਤ ਆ ਨਾ।
ਹਾਂਜੀ, ਬਹੁਤ ਜ਼ਿਆਦਾ ਕਲੈਕਸ਼ਨ ਹੈ ਜੀ, ਬਹੁਤ ਜ਼ਿਆਦਾ।
ਹਾਂਜੀ।
ਠੀਕ ਹੈ ਜੀ, ਆਹ ਦੇਖੋ ਸਾਰੇ ਡਾਰਕ ਡਾਰਕ ਕਲਰ ਡਾਈ ਦੇ।
ਹਾਂਜੀ।
ਮੇਰੇ ਖਿਆਲ 'ਚ ਡਾਈ ਦਾ, ਚਨੂਨ ਦੇ ਦੁਪੱਟੇ ਦੀ ਡਾਈ 150 ਰੁਪਏ ਲੈਂਦੇ ਨੇ।
ਹਾਂਜੀ ਹਾਂਜੀ।
ਜਿਹੜਾ ਪਲੇਨ ਦੁਪੱਟਾ ਵਾਈਟ ਲੈਂਦੇ ਹੋ, ਉਹ 400 ਰੁਪਏ ਦਾ ਜੀ, ਯਾਨੀ ਕਿ 550 ਰੁਪਏ ਦਾ ਦੁਪੱਟਾ ਜੀ ਜੇ ਤੁਸੀਂ ਡਾਈ ਕਰਵਾਉਣੇ ਹੋ।
ਹਾਂਜੀ। ਓਕੇ।
ਠੀਕ ਹੈ, ਜਿਹੜੀ ਉਹ ਡਾਈ ਹੈ ਤੇ ਇਹ ਡਾਈ ਹੈ, ਇਹਨੂੰ ਮਿੱਲ ਡਾਈਂਗ ਕਿਹਾ ਜਾਂਦਾ ਹੈ, ਯਾਨੀ ਕਿ ਜਿਹੜਾ ਮਿੱਲ 'ਚ ਨੈਚੁਰਲ ਡਾਈ ਹੋ ਕੇ ਆਉਂਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਤੁਸੀਂ ਲੋਕਲ ਡਾਈ ਕਰਵਾਉਣੇ ਹੋ ਉਹਦੇ 'ਚ ਰੰਗ ਵੀ ਨਿਕਲ ਜਾਂਦੇ, ਇਹਦੇ 'ਚ ਰੰਗ ਵੀ ਨਹੀਂ ਨਿਕਲਦਾ ਹੈਗਾ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਇਹ ਤੁਹਾਨੂੰ ਪਊਗਾ 125 ਰੁਪਏ ਦਾ ਦੁਪੱਟਾ, ਹੋਲਸੇਲ ਪ੍ਰਾਈਸ, ਸਿੰਗਲ ਪੀਸ 150 ਰੁਪਏ ਦਾ।
ਲਓ ਜੀ, 125 ਰੁਪਏ। ਠੀਕ ਹੈ ਜੀ।
ਮਾਲ ਬਹੁਤ ਪਿਆ, ਬਹੁਤ ਸੋਹਣੇ ਸੋਹਣੇ ਕਲਰ।
ਹਾਂਜੀ।
ਠੀਕ ਹੈ, ਬਹੁਤ ਸੋਹਣੇ ਸੋਹਣੇ ਕਲਰ ਨੇ। ਮੈਂ ਕਿਹਾ ਤੁਸੀਂ ਮੇਰੀ ਦੁਕਾਨ ਤੇ ਇੱਕ ਵਾਰ ਪਹੁੰਚੋ, ਜੇ ਕਿਸੇ ਨੇ ਆਨਲਾਈਨ ਲਗਵਾਉਣਾ ਉਹ ਵੀ ਆਪਾਂ ਲਗਾ ਦਾਨੇ ਆ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਪਰ ਆਰਡਰ ਘੱਟ ਤੋਂ ਘੱਟ 5000 ਦਾ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਆਹ ਦੇਖੋ ਪਿਓਰ ਵਿਸਕੋਸ ਚਨੂਨ, ਜੇ ਨਾ ਹੋਈ,
ਹਾਂਜੀ। ਹਾਂਜੀ।
50,000 ਰੁਪਏ ਫੜ ਕੇ ਲੈ ਜਾਈਏ ਇਨਾਮ ਦੇ ਤੌਰ ਤੇ।
ਲਓ ਵੀ, ਚੱਕੋ ਬਾਈ।
ਠੀਕ ਹੈ ਜੀ, ਮੇਰੇ 'ਚ ਰੰਗ ਕਲਰ ਬਹੁਤ ਨੇ, ਬਹੁਤ ਜ਼ਿਆਦਾ।
ਠੀਕ ਹੈ ਜੀ।
ਠੀਕ ਹੈ ਜੀ, ਇੱਕ ਹੋਰ ਆਈ ਆਹ ਵਾਲੀ, ਆਹ ਵਾਲੀ ਚਨੂਨ ਜੀ ਆਪਣੇ ਨਾ, ਸੌਰੀ ਆਹ ਨੈਚੁਰਲ ਕਰੇਪ ਜੀ, ਵਾਈਟ ਡਾਈਬਲ ਪਿਓਰ ਵਾਲੀ।
ਹਾਂਜੀ ਹਾਂਜੀ। ਹਾਂਜੀ। ਓਕੇ। ਵਾਈਟ ਆ ਗਈ ਨਾ ਜੀ। ਓਕੇ।
ਜੇ ਓਰੀਜਨਲ ਨਾ ਹੋਈ, ਮੈਂ ਫੇਰ ਕਹਿ ਰਿਹਾ, ਜੇ ਓਰੀਜਨਲ ਨਾ ਹੋਈ ਡਾਈਬਲ, ਠੀਕ ਹੈ ਜੀ, ਤਾਂ 50,000 ਰੁਪਏ ਇਨਾਮ ਫੜ ਕੇ ਲੈ ਜਿਓ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਲਓ ਵੀ।
ਸਿਰਫ ਔਰ ਸਿਰਫ 80 ਰੁਪਏ ਮੀਟਰ ਜੀ।
ਲਓ ਜੀ, 80 ਰੁਪਏ ਮੀਟਰ।
ਠੀਕ ਹੈ ਜੀ, 80 ਰੁਪਏ ਮੀਟਰ ਹੈ ਜੀ। ਠੀਕ ਹੈ ਜੀ, ਤੇ ਆਈਟਮਾਂ ਕੁਆਲਿਟੀਆਂ ਆਪਣੇ ਲਈ ਬਹੁਤ ਪਈਆਂ ਨੇ।
ਠੀਕ ਆ ਜੀ। Okay okay.
ਹਾਂਜੀ, ਚਨੂਨ ਦਾ ਦੁਪੱਟਾ ਲੈਣਾ ਹੋਊਗਾ, ਉਹ ਵੀ ਮਿਲ ਜੂਗਾ ਵਾਈਟ 'ਚ।
ਠੀਕ ਆ ਜੀ।
175 ਰੁਪਏ ਦਾ ਦੁਪੱਟਾ ਜੀ, 175 ਰੁਪਏ ਦਾ ਦੁਪੱਟਾ।
ਲਓ ਜੀ, 175 ਰੁਪਏ ਦਾ।
ਇਹਦਾ ਥਾਨ ਹੁਣ ਮੈਨੂੰ ਲੱਭ ਨਹੀਂ ਰਿਹਾ, ਪਰ ਠੀਕ ਹੈ, ਇਹ ਦੁਪੱਟਾ ਪਿਓਰ ਵਿਸਕੋਸ ਚਨੂਨ ਦਾ ਆਊਗਾ, 70 ਰੁਪਏ ਮੀਟਰ, 175 ਦਾ ਦੁਪੱਟਾ, ਹੋਲਸੇਲ ਰੇਟ।
ਠੀਕ ਆ ਜੀ। ਓਕੇ ਓਕੇ। ਠੀਕ ਹੈ, ਠੀਕ ਆ ਜੀ।
ਠੀਕ ਹੈ ਜੀ। ਆਹ ਕੈਂਬਰਿਕ ਲੱਗੀ ਹੋਈ ਹੈ, ਹੁਣ ਆਪਾਂ ਨੇ ਘੱਟ ਵੱਧ ਕਰਕੇ ਕੱਢਣੀ ਹੈ ਜੀ ਇਹ।
Okay okay.
ਠੀਕ ਹੈ, 190 ਰੁਪਏ ਦਾ ਸੂਟ ਲਾ ਦਾਂਗੇ ਜੀ ਇਹ, ਕੈਂਬਰਿਕ ਕਾਟਨ ਦਾ, ਓਰੀਜਨਲ ਕੈਂਬਰਿਕ।
ਲਓ ਜੀ, 190 ਰੁਪਏ ਦਾ ਸੂਟ ਕੈਮਰੇ।
ਜੇ ਕੈਂਬਰਿਕ ਨਾ ਹੋਈ 50,000 ਰੁਪਏ ਇਨਾਮ ਜੀ।
ਠੀਕ ਆ ਜੀ।
ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਹੋਰ ਵੀ ਬਥੇਰੀਆਂ ਆਈਟਮਾਂ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ, ਔਰਗੰਜਾ ਦੇ ਕਢਾਈ ਵਾਲੇ ਵੀ ਮਿਲ ਜਾਣਗੇ ਤੁਹਾਨੂੰ, ਜਿਹੜੀਆਂ ਆਪਣੇ ਲਈ ਆਈਟਮਾਂ ਰੈਗੂਲਰ ਹੁੰਦੀਆਂ ਨੇ।
ਲਓ ਵੀ। Okay okay.
ਪਰ ਸਾਡੇ ਇੱਕ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜ਼ਰੂਰ।
ਹਾਂਜੀ ਹਾਂਜੀ
ਇਹ ਨਹੀਂ ਹੈਗਾ ਵੀ ਤੁਹਾਡੇ ਕੰਮ ਦੀ ਨਹੀਂ ਹੈਗੀ, ਕੋਈ ਚੱਕਰ ਨਹੀਂ, ਕੀ ਪਤਾ ਤੁਹਾਨੂੰ ਦੇਖ ਕਿਸੇ ਨੂੰ ਸ਼ੇਅਰ ਕਰ ਦਵੋ, ਉਹ ਦੇਖ ਕੇ ਤੁਹਾਨੂੰ ਕੰਮ ਚਲਾ ਲੈਣ।
ਹਾਂਜੀ ਹਾਂਜੀ।
ਠੀਕ ਹੈ, ਤੁਹਾਨੂੰ ਦੁਆਵਾਂ ਹੀ ਦੇਣਗੇ ਜੀ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਠੀਕ ਹੈ ਜੀ, ਕਿਸੇ ਦੇ ਕੰਮ ਦੀ ਤਾਂ ਹੋਊਗੀ। ਠੀਕ ਹੈ, ਸਾਡੀ ਰਿਕੁਐਸਟ ਹਮੇਸ਼ਾ ਹੀ ਰਹਿੰਦੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਹਾਂਜੀ, ਸਹੀ ਗੱਲ।
ਠੀਕ ਹੈ ਜੀ, ਤੇ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ।
ਠੀਕ ਆ ਜੀ।
ਆਪਾਂ ਤੁਹਾਨੂੰ ਉਹ ਆਈਟਮਾਂ ਦਿਖਾਵਾਂਗੇ ਜਿਹੜੀ ਅੱਜ ਦੀ ਵੀਡੀਓ ਵੀ ਹੈ ਨਾ ਹੋਲਸੇਲ ਬਣਾਈ ਹੈ।
ਹਾਂਜੀ। Okay okay.
ਮੈਂ ਦੁਬਾਰਾ ਦੁਬਾਰਾ ਇਹ ਗੱਲ ਦੱਸ ਰਿਹਾ, ਕਈ ਨਾ ਸਿੰਗਲ ਚੀਜ਼ ਲੈਣ ਆਉਂਦੇ ਨੇ ਏਡੀ ਏਡੀ ਦੂਰੋਂ, ਉਹ ਕਹਿਣਗੇ ਵੀਰੇ ਤੁਸੀਂ ਤਾਂ ਵੀਡੀਓ ਪਾਈ ਸੀ, ਮੈਂਸ਼ਨ ਨਹੀਂ ਕਰਦੇ, ਇਹ ਨਹੀਂ ਕਰਦੇ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਅਸੀਂ ਸਾਰਾ ਕੁਝ ਬੋਲਦੇ ਹਾਂ ਪਰ ਤੁਸੀਂ ਧਿਆਨ ਨਾਲ ਨਹੀਂ ਸੁਣਦੇ, ਅਸੀਂ ਕੀ ਕਰੀਏ ਉਹਦੇ 'ਚ?
ਸਹੀ ਗੱਲ ਆ ਜੀ, ਸਹੀ ਗੱਲ। ਇੱਕ ਵਾਰ ਕਾਲ ਕਰ ਲਿਆ ਕਰੋ ਜਿਹੜੇ ਦੂਰੋਂ ਆਉਂਦੇ ਨੇ ਨਾ, ਵੀ ਆਹ ਰੇਟ ਤੁਸੀਂ ਪਾਏ ਹੋਏ ਤੀ ਵੀਰੇ, ਹੋਲਸੇਲ 'ਚ ਮਿਲਣਗੇ ਜਾਂ ਰਿਟੇਲ 'ਚ ਮਿਲਣਗੇ, ਹੈ ਨਾ?
ਠੀਕ ਹੈ, ਸਾਡਾ ਕੋਈ ਹਾਂ ਹਾਂਜੀ ਹਾਂ ਹਾਂਜੀ ਹਾਂਜੀ, ਇੱਕ ਵਾਰ ਕਾਲ ਜ਼ਰੂਰ ਕਰ ਲਿਆ ਕਰੋ।
ਕਿਉਂਕਿ ਹਾਂ
ਕਾਲ ਕਰਕੇ ਜੇ ਕਈ ਵਾਰ ਕਾਲ ਨਹੀਂ ਵੀ ਲੱਗਦੀ, WhatsApp ਕਾਲ ਕਰ ਲਿਆ ਕਰੋ, WhatsApp ਕਾਲ ਵੀ ਮੈਸੇਜ ਕਰ ਦਿਆ ਕਰੋ।
ਹਾਂ
WhatsApp ਅਸੀਂ ਗਰੁੱਪ ਵੀ ਬਣਾਏ ਨੇ।
ਹਾਂ, ਜਾਂ ਫੋਟੋ ਭੇਜ ਦਿਆ ਕਰੋ ਉਹ ਚੀਜ਼ ਦੀ ਵੀ ਇਹਦਾ ਕੀ ਰੇਟ ਪੈ ਜੂ।
ਹਾਂਜੀ ਹਾਂਜੀ ਹਾਂਜੀ। ਔਰ ਸਭ ਤੋਂ ਹਾਂਜੀ ਆਹ ਤੁਹਾਨੂੰ ਗੱਲ ਯਾਦ ਕਰਾਈ, ਮੈਂ ਇੱਕ ਗੱਲ ਹੋਰ ਜ਼ਰੂਰੀ, ਬਹੁਤ ਜ਼ਿਆਦਾ ਜ਼ਰੂਰੀ ਗੱਲ ਕਰਨਾ ਚਾਹੁੰਦਾ, ਜਿਹੜੀ ਮੈਨੂੰ ਸ਼ੁਰੂ 'ਚ ਕਰਨੀ ਸੀ, ਉਹ ਮੈਂ ਹੁਣ ਐਂਡ 'ਚ ਕਰ ਰਿਹਾ।
ਹਾਂਜੀ ਹਾਂਜੀ
ਕਈ ਕਸਟਮਰ ਕਹਿੰਦੇ ਨੇ ਵੀਰੇ ਸੁਣੇ ਵੀਡੀਓ ਪਾਈ ਸੀ, ਹੁਣ ਤੁਸੀਂ ਦੇਖੋ ਮੈंने ਆ ਵੀ ਵੀਡੀਓ ਪਾਈ, ਇਹ ਤੋਂ ਪਹਿਲਾਂ 600-700 ਹਜ਼ਾਰ ਵੀਡੀਓ ਪਾਤੀ।
ਹਾਂਜੀ ਹਾਂਜੀ ਹਾਂਜੀ
ਹੁਣ ਕਹਿਣਗੇ ਵੀਰੇ ਜਿਹੜੇ ਤੁਸੀਂ ਵੀਡੀਓ 'ਚ ਸੂਟ ਦਿਖਾਉਂਦੇ, ਕਿਹੜੀ ਵੀਡੀਓ 'ਚ ਸੂਟ? ਜਿਹੜੀ ਵੀ ਚੀਜ਼ ਲੈਣੀ ਹੁੰਦੀ ਹੈ, ਰਿਕੁਐਸਟ ਹੈ, ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਵੀ ਚੀਜ਼ ਲੈਣੀ ਹੁੰਦੀ ਹੈ ਉਸ ਵੀਡੀਓ ਦੀ ਸਕਰੀਨਸ਼ਾਟ ਮਾਰ ਕੇ ਲਿਆ ਕਰੋ ਜਾਂ ਵੀਡੀਓ ਲਿਆਇਆ ਕਰੋ।
ਹਾਂਜੀ ਹਾਂਜੀ
ਪਤਾ ਹੈ ਦੁਕਾਨ ਤੇ ਸਾਡਾ ਵਾਈਫਾਈ ਚੱਲਦਾ, ਸਾਡਾ ਨੈਟ ਨਹੀਂ ਚੱਲਦਾ, ਇਹ ਨਹੀਂ ਚੱਲਦਾ, ਸਾਨੂੰ ਉਹ ਮੁੰਡੇ ਨੇ ਦੇਖੀ, ਕੁੜੀ ਨੇ ਦੇਖੀ, ਪਰ ਪਲੀਜ਼ ਰਿਕੁਐਸਟ ਹੈ ਜਿਹੜੀ ਵੀ ਚੀਜ਼ ਦੇਖਦੇ ਹੋ ਉਹਦੀ ਸਕਰੀਨਸ਼ਾਟ ਮਾਰ ਲਿਆ ਕਰੋ।
ਹਾਂਜੀ ਹਾਂਜੀ ਹਾਂਜੀ। ਉਹ ਚੀਜ਼ ਦੋਨੋਂ ਪਾਸੇ ਸੌਖਾ, ਤੁਹਾਨੂੰ ਵੀ ਸੌਖਾ, ਅਗਲੇ ਨੂੰ ਵੀ ਸੌਖਾ, ਕਿਉਂਕਿ ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਾਨੂੰ ਹੁਣ ਕਹਿਣਗੇ ਲੈ ਵੀਰੇ ਤੂੰ ਵੀਡੀਓ 'ਚ ਕੁਝ ਹੋਰ ਦਿਖਾਉਣਾ, ਸਾਨੂੰ ਉਰੇ ਕੁਝ ਹੋਰ ਦਿਖਾਉਣਾ। ਹੁਣ ਸਾਨੂੰ ਇਹ ਨਹੀਂ ਪਤਾ ਤੁਸੀਂ ਵੀਡੀਓ 'ਚ ਦੇਖ ਕੇ ਕੀ ਆਏ ਸਾਨੂੰ ਹੁਣ।
ਹਾਂ, ਵੀਡੀਓ ਤਾਂ ਕੋਈ ਪੁਰਾਣੀ ਵੀ ਚੱਲ ਪੈਂਦੇ ਕਈ ਵਾਰ, ਬੰਦਾ ਉਹ ਵੀ ਦੇਖ ਲੈਂਦਾ ਜੀ।
ਹਾਂਜੀ ਹਾਂਜੀ, ਉਹੀ ਗੱਲ ਹੈ, ਵੀਡੀਓ ਜਿਹੜੀ ਵੀ ਦੇਖ ਕੇ ਆਉਣਾ ਪਲੀਜ਼ ਉਹਨੂੰ ਨਾਲ ਲੈ ਕੇ ਆਇਆ ਕਰੋ।
ਹਾਂਜੀ ਹਾਂਜੀ
ਔਰ ਜਿਹੜੀ 15-20 ਦਿਨ ਮਹੀਨਾ ਪੁਰਾਣੀ ਵੀਡੀਓ ਹੁੰਦੀ ਹੈ ਉਹਨੂੰ ਦੇਖਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮਾਲ ਨਿਕਲ ਜਾਂਦਾ।
ਹਾਂਜੀ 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 ਹਾਂਜੀ।
ਤੁਹਾਨੂੰ ਮੈਂ ਪਹਿਲਾਂ ਦੱਸਦਾ ਜੀ, ਮੈਂ ਪਹਿਲਾਂ ਵੀ ਇਹੀ ਗੱਲ ਦੱਸੀ ਹੈ। ਠੀਕ ਹੈ ਜੀ। ਔਰ ਵਿਕਿਆ ਮਾਲ ਚੇਂਜ ਵੀ ਨਹੀਂ ਹੁੰਦਾ, ਇਹ ਵੀ ਰਿਟੇਲ ਕਸਟਮਰ 'ਚ ਕੋਈ ਨੁਕਸ ਕਟਿਆ ਫਟਿਆ ਦਾਗੀ ਦੱਬਾ ਉਹ ਸਾਡੀ ਜ਼ਿੰਮੇਵਾਰੀ ਹੈ।
ਠੀਕ ਆ ਜੀ। ਠੀਕ ਆ ਜੀ।
ਮੱਖੀ ਦਾ ਦਾਗ ਵੀ ਹੋਊਗਾ, ਅਸੀਂ ਤੁਹਾਡੀ ਸਾਲ ਬਾਅਦ ਵੀ ਚੇਂਜਿੰਗ ਕਰਾਂਗੇ, ਇੰਨੀ ਗਾਰੰਟੀ ਹੈ ਜੀ।
ਠੀਕ ਠੀਕ ਆ ਜੀ, ਧੰਨਵਾਦ।
ਓਕੇ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਕੋਈ ਵੀ ਤੁਹਾਡੀ ਇਨਕੁਆਇਰੀ ਹੈ, ਤੁਸੀਂ ਨਾ ਕੰਟੈਕਟ ਨੰਬਰ ਤੇ ਕਾਲ ਕਰ ਸਕਦੇ ਹੋ। ਬਾਕੀ ਪ੍ਰੋਪਰ ਤੁਹਾਨੂੰ ਐਡਰੈਸ ਤੇ ਆਪਾਂ ਸਾਰੀ ਕਲੈਕਸ਼ਨ ਜਿਹੜੀ ਉਹ ਦਿਖਾਈ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।